ਆ ਜਾ ਬੇਬੇ। ਤੇ ਹੋਰ
ਵੀਰੇ ਸਤਿ ਸ਼੍ਰੀ ਅਕਾਲ ਵੀਰੇ।
ਆ ਵਧੀਆ ਮਨਿੰਦਰ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ, ਠੀਕ ਹੋ?
ਠੀਕ ਹੈ ਪੁੱਤ, ਤੂੰ ਦੱਸ ਠੀਕ ਹੈ?
ਹਾਂ ਹਾਂ ਵਧੀਆ, ਆ ਜਾਓ ਆ ਜਾਓ। ਹੋਰ?
ਤੇਰੀ ਸੱਸ ਘਰੇ ਹੀ ਹੈ?
ਹਾਂ, ਘਰੇ ਹੀ ਆ ਸਾਰੇ, ਅੰਦਰ ਹੀ ਬੈਠੇ ਆ, ਆ ਜਾਓ।
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹਾਂਜੀ, ਵਧੀਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਬੈਠੋ ਵੀਰੇ, ਮੈਂ ਚਾਹ ਪਾਣੀ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਮਨਿੰਦਰ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਮੰਮੀ ਤੇ ਵੀਰੇ ਵਾਸਤੇ ਚਾਹ ਮੈਂ ਆਪੇ ਲੈ ਆਉਂਗੀ।
ਚਲ ਕੋਈ ਗੱਲ ਨਹੀਂ, ਲਿਆ, ਮੈਂ ਤੈਨੂੰ ਕੁਛ ਕਹਿਣਾ।
ਹਾਂ, ਕੋਈ ਨਾ, ਮੈਂ ਲੈ ਆਉਣੀ ਆ।
ਹੋਰ ਭੈਣ ਜੀ, ਠੀਕ ਠਾਕ ਆ ਗਏ?
ਹਾਂਜੀ, ਠੀਕ ਠਾਕ ਆ ਗਏ, ਤੁਸੀਂ ਦੱਸੋ?
ਬਸ ਠੀਕ ਆ, ਵਧੀਆ। ਤੇ ਫੋਨ ਕਰ ਦਿੰਦੇ ਤੁਸੀਂ ਪਹਿਲਾਂ ਆਉਣ ਤੋਂ।
ਬਸ ਫੋਨ ਕੀ ਕਰ ਲਾਂਦੇ, ਕਾਲਾ ਅੱਜ ਵਿਹਲਾ ਸੀ, ਕਹਿੰਦਾ ਚੱਲ ਮੈਂ ਜਾ ਹੀ ਆਉਣੇ ਆ, ਗੇੜਾ ਮਾਰ ਆਉਣੇ ਆ ਕਹਿੰਦਾ।
ਚਲ ਵਧੀਆ,
ਉਹ ਬਸ ਸਾਨੂੰ ਪਿੰਡ ਵਾਲੀ ਬੱਸ ਮਿਲ ਗਈ, ਇੱਥੇ ਤਾਰਤਾ ਸੀ ਉਹਨੇ ਆ ਕੇ ਪਿੰਡ ਵਾਲੇ ਅੱਡੇ ਤੇ।
ਚਲੋ ਵਧੀਆ ਵੀਰੇ ਆ ਗਏ, ਸਾਨੂੰ ਤਾਂ ਆਪ ਥੋੜੀ ਉਡੀਕ ਰਹਿੰਦੀ ਹੈ ਵੀ ਕਦੋਂ ਆਉਂਗੇ ਤੇ ਮਿਲ ਕੇ ਜਾਉਂਗੇ।
ਅੱਛਾ ਅੱਛਾ, ਵਧੀਆ ਕੀਤਾ।
ਨਹੀਂ ਹੋਰ ਪੁੱਤ, ਤੇ ਹੋਰ ਤੂੰ ਜਾਇਆ ਹੀ ਪਿੰਡ?
ਹਾਂ, ਮੈਂ ਜਾ ਆਈ ਸੀ ਮੰਮੀ ਪਿੰਡ ਤਾਂ।
ਚੱਲ ਵਧੀਆ, ਉੱਥੇ ਠੀਕ ਠਾਕ ਹੈ ਸਾਰੇ?
ਸਾਰੇ ਵਧੀਆ ਨੇ।
ਚੱਲ ਵਧੀਆ ਹੋਇਆ ਪੁੱਤ, ਦੱਸਿਆ ਸੀ ਹਰਪ੍ਰੀਤ ਨੇ, ਕਹਿੰਦੀ ਮਨਿੰਦਰ ਗਈ ਹੋਈ ਹੈ।
ਅੱਛਾ,
ਮੈਂ ਕਿਹਾ ਚੱਲ ਵਧੀਆ ਪੁੱਤ, ਐਂ ਪਾਸਾ ਥੱਲੇ ਜਾਂਦਾ ਫਿਰ।
ਠੀਕ। ਹੋਰ ਮੰਮੀ, ਚਲ ਆਇਆ, ਮੈਂ ਵੀ ਆਪਦੇ ਪਿੰਡ ਕਿੰਨੇ ਟਾਈਮ ਬਾਅਦ ਗਈ ਸੀਗੀ।
ਤੇ ਹੋਰ ਪੁੱਤ, ਚੱਲ ਹੁਣ ਤਾਂ ਤੂੰ ਗੇੜਾ ਮਾਰਦੀ ਰਿਹਾ ਕਰ।
ਹਾਂ, ਹੁਣ ਤਾਂ ਵੀਰਾ ਲੈ ਜਾਂਦਾ ਹੁੰਦਾ ਆ ਕੇ ਜਦੋਂ ਵਿਹਲਾ ਹੁੰਦਾ।
ਤੇ ਤੁਸੀਂ ਫਿਰ ਇੱਧਰ ਆ ਗਏ ਹੈ?
ਹੋਰ ਭੈਣ ਜੀ, ਉਧਰ ਮੇਰਾ ਤਾਂ ਨਾ ਜੀ ਨਹੀਂ ਲੱਗਾ। ਇੱਕ ਤਾਂ ਊਂ ਘਰ ਖੇਤਾਂ 'ਚ ਸੀਗਾ ਗਾ, ਇੱਕ ਊਂ ਦੂਰ ਕਿੰਨੀ ਜਾਣਾ ਪੈਂਦਾ ਗਾ ਜੈ ਵੱਡੇ ਦਾ, ਨਾ ਕੋਈ ਬੱਸ ਗੱਡੀ ਜਾਵੇ ਉਧਰ।
ਉੱਥੇ ਤਾਂ ਵਧੀਆ ਵਧੀਆ ਸੀ, ਖੁੱਲਾ ਡੁੱਲਾ ਮਾਹੌਲ ਖੇਤਾਂ ਦਾ ਹੈ।
ਸੀ ਦਾ ਵਧੀਆ ਉੱਥੇ ਤੇ ਗੱਲ ਕਰ ਭਾਈ, ਬੱਸ ਬੁੱਸ ਤੇ ਉਤਰ ਕੇ ਤੁਰ ਕੇ ਜਾਣਾ ਵਾਲਾ ਔਖਾ ਸੀਗਾ। ਫਿਰ ਮੈਂ ਤਾਂ ਇਹਨਾਂ ਨੂੰ ਕਿਹਾ ਆਪਾਂ ਤਾਂ ਪੁਰਾਣੇ ਘਰੇ ਚੱਲਦੇ ਆ ਭਾਈ ਆਪਦੇ।
ਐਂ ਤਾਂ ਹੈਗਾ ਹੀ ਆ। ਚਲੋ ਜਿੱਥੇ ਲੋਟ ਆਉਂਦਾ ਜੀ ਵਧੀਆ ਉੱਥੇ।
ਹਾਂ।
ਆਏ ਆ ਪੁੱਤ, ਜਿਹੜਾ ਜੱਦੀ ਘਰ-ਬਾਰ ਹੁੰਦਾ ਨਾ, ਉਹਦੇ ਵਰਗੀ ਕਿੱਥੇ ਰੀਸ ਹੁੰਦੀ ਹੈ।
ਹੁਣ ਆਇਆ ਭੈਣ ਜੀ, ਇੱਥੇ ਸਾਰਾ ਸਰੀਕਾ ਕਬੀਲਾ ਆਪਦਾ, ਆਂਢ ਗੁਆਂਢ ਵਧੀਆ ਗਾ।
ਹਾਂ,
ਉੱਥੇ ਕੌਣ ਸੀਗਾ ਇੰਨੀ ਦੂਰ?
ਬਾਕੀ ਮੋਹ ਪਿਆ ਹੁੰਦਾ ਨਾ ਜੀ ਸ਼ੁਰੂ ਤੋਂ, ਜਿਹੜੇ ਘਰ 'ਚ ਆਪਾਂ ਪਹਿਲਾਂ ਤੋਂ ਰਹੇ ਹੋਗੇ, ਨਵੇਂ ਥਾਂ
ਇਹ ਤਾਂ ਗੱਲ
ਹਾਂ ਹਾਂ, ਔਖਾ ਹੀ ਹੋ ਜਾਂਦਾ।
ਜਾ ਕੇ ਸੈਟਿੰਗ ਹੌਲੀ ਹੌਲੀ ਆਉਂਦੀ ਆ। ਤੇ ਬਾਈ ਬੂਈ ਯਾਰ ਨਹੀਂ ਦਿੰਦਾ ਕੋਈ?
ਬਸ ਇੱਥੇ ਆ ਗਏ।
ਲਾਡੀ ਤੇ ਮੈਂ ਅੰਦਰ ਪਿਆ ਹਨਾ, ਬੁਲਾ ਲਓ ਮੰਮੀ।
ਹਾਂ, ਉਹ ਤਾਂ ਅੰਦਰ ਪਿਆ ਗਾ ਤੇ ਕੁਲਦੀਪ ਡਿਊਟੀ ਗਿਆ।
ਅੱਛਾ।
ਲਾਡੀ ਆ ਜਾਂਦਾ ਗਾ।
ਹੋਰ ਭੈਣੇ, ਜਵਾਕੜੀ ਠੀਕ ਰਹਿੰਦੀ ਆ?
ਹਾਂ, ਵਧੀਆ ਰਹਿੰਦੀ ਆ, ਹੁਣ ਰੋਈ ਜਾਂਦੀ ਸੀ ਕੁਛ ਟਾਈਮ ਪਹਿਲਾਂ, ਹੁਣ ਸੁੱਤੀ ਆ ਮਸਾਂ।
ਚਲੋ
ਰਿਹਾੜ ਜੀ ਕਰਨ
ਇੱਕ ਤਾਂ ਪੁੱਤ
ਆਈ ਆ ਜਵਾਕਾਂ ਦਾ।
ਲੱਗ ਜਾਂਦੀ ਹੈਗੀ।
ਬਸ ਆਈ, ਇੱਕ ਤਾਂ ਗਰਮੀ ਗੁਰਮੀ ਵਾਲੀ ਹੈ, ਤਾਂ ਕਰਕੇ ਆਏ ਹੁੰਦਾ।
ਹਾਂ,
ਸੁੱਤਾ ਪਿਆ ਸੀ ਹੈ ਲਾਡੀ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਬਾਈ?
ਠੀਕ ਹੈ, ਵਧੀਆ।
ਹੋਰ ਵਿਹਲੇ ਹੋ ਗਏ ਮੈਨੂੰ ਲੱਗਦਾ ਬਾਈ, ਜਿਹੜੇ ਹਿਸਾਬ ਨਾਲ ਸੁੱਤੇ ਪਏ ਹੋ ਹੈਂ।
ਨਾ ਨਾ, ਵਿਹਲੇ ਤਾਂ ਕਿੱਥੇ, ਉਹ ਮਸ਼ੀਨ ਜਿਹਾ ਨੇ ਟਾਈਮ ਦਿੰਦਾ, ਵੱਢਣੀ ਸੀਗੀ ਕਣਕ ਜੇ।
ਉਹ ਬਸ ਆਈ ਆ ਇਹਨਾਂ ਦਾ, ਜਿੱਥੇ ਨੇੜੇ ਮਿਲ ਜਾਂਦਾ ਬਾਹਣ, ਅਗਲੇ ਨੂੰ ਲਾਲਚ ਹੋ ਜਾਂਦਾ।
ਹਾਂ, ਫੜ ਲੈਂਦੇ ਆ ਬਸ, ਜਿੱਥੇ ਵੀਹ ਪੱਚੀ ਕਿੱਲਿਆਂ ਦੇ ਇਕੱਠਾ ਮਿਲ ਜੇ ਟੱਕ, ਉੱਥੇ ਫੜ ਲੈਂਦੇ ਆ, ਟਾਈਮ ਲਾ ਦਿੰਦੇ ਆ ਬਾਅਦ ਚ।
ਹੂੰ।
ਹੁਣ ਫੋਨ ਨਹੀਂ ਚੱਕਦੇ ਜੇ ਫੋਨ ਲਾਈ ਜਾਂਦੇ ਆ। ਅੱਜ ਗਿਆ ਸੀ ਚਾਰ ਵਜੇ ਦਾ, ਦੋ ਵੱਜ ਗਏ, ਹੁਣ ਦੇਖਦਾ ਫੋਨ ਲਾ ਕੇ।
ਹੁਣ ਤਾਂ ਪੁੱਤ ਕਹਿ ਸੁਣ ਕੇ ਨਾ ਇਕੱਠੀ ਕਰ ਹੀ ਲਓ ਫਸਲ।
ਹੋਰ।
ਉਹ ਟਾਈਮ ਤਾਂ ਕੁਛ ਨਹੀਂ ਲੱਗਦਾ ਬਈ, ਐ ਦੋ ਘੰਟੇ ਵਿਹਲਾ ਹੋ ਜਾਂਦਾ ਬੰਦਾ। ਗੱਲ ਕਰ ਜੇ ਆਉਣ ਤੇ ਆ ਮਸ਼ੀਨ ਜੇ ਲੱਗੇ ਤਾਂ ਆ ਗਏ ਹੈਂ।
ਉਹੀ ਤਾਂ ਗੱਲ ਆ।
ਮੰਮਾ, ਮੈਂ ਦੇਖ ਕੇ ਆਉਣੀ ਮਾੜੇ ਹਨਾ ਕੀ ਕਰੀ ਜਾਂਦੀ ਹੈ।
ਜਾ ਦੇਖ ਲੈ।
ਹੋਰ ਤੁਸੀਂ ਭੈਣ ਜੀ ਹੁਣ ਠੀਕ ਰਹੇ ਨਾ?
ਹਾਂ ਠੀਕ ਹੈ ਭੈਣ ਜੀ, ਹੁਣ ਤਾਂ।
ਹਾਂ, ਦੱਸਦੀ ਸੀ ਉਦੋਂ ਹਰਪ੍ਰੀਤ, ਕਹਿੰਦੀ ਮੰਮੀ ਢਿੱਲੀ ਹੋਈ ਪਈ ਹੈ।
ਹਾਂ ਮਾੜਾ ਮੋਟਾ ਜਿਹਾ ਹੋ ਹੀ ਜਾਂਦਾ ਬਸ, ਕਦੇ ਕੁਛ ਦੁਖਣ ਲੱਗਾ, ਕਦੇ ਕੁਛ।
ਬਸ ਆਈ ਹੈ ਭੈਣ ਜੀ।
ਹੂੰ।
ਹਰਪ੍ਰੀਤ, ਤੇਰੇ ਨਾਲ ਗੱਲ ਕਰਨੀ ਸੀ।
ਹਾਂ ਕਰ।
ਚਲ ਮੰਨਦੇ ਆਂ ਵੀ ਆਪਣੀ ਲੜਾਈ ਹੋਈ ਐ ਇਸ ਘਰੇ ਹਨਾ, ਚਲ ਆਪਾਂ ਰੋਟੀ ਪਾਣੀ ਅੱਡ ਕਰਦੇ ਆਂ, ਪਰ ਮੰਮੀ ਹੋਰਾਂ ਨੂੰ ਤਾਂ ਨਹੀਂ ਪਤਾ ਨਾ, ਉਹਨਾਂ ਨੂੰ ਕਾਹਤੋਂ ਦਿਖਾਉਣੀ ਆ? ਉਹਨਾਂ ਨੂੰ ਤਾਂ ਦੁੱਖ ਹੋਊਗਾ ਨਾ ਇਸ ਗੱਲ ਦਾ।
ਪਹਿਲੀ ਗੱਲ ਮਨਿੰਦਰ, ਤੇਰੀ ਮੰਮੀ ਨਹੀਂ ਹੈਗੀ, ਉਹ ਮੇਰੀ ਮੰਮੀ ਆ, ਠੀਕ ਹੈ? ਨਾਲੇ ਮੇਰੇ ਰਿਸ਼ਤੇਦਾਰ ਆ, ਮੈਂ ਆਪੇ ਚਾਹ ਪਾਣੀ ਕਰਕੇ ਦਊਂ। ਜੇ ਤੇਰਾ ਕੋਈ ਆਉਂਦਾ ਤੂੰ ਉਹਨਾਂ ਨੂੰ ਆਪ ਦੇ ਦਿਆ ਕਰ।
ਜ਼ਰੂਰੀ ਹੈ ਲੋਕਾਂ ਅੱਗੇ ਜਲੂਸ ਦਿਖਾਉਣਾ ਆਪਣਾ ਇਹ?
ਜਲੂਸ ਮੈਂ ਨਹੀਂ ਕੱਢਿਆ, ਤੂੰ ਕੱਢਿਆ। ਨਾਲੇ ਜੇ ਤੂੰ ਰਸੋਈ ਅੱਡ ਕਰ ਲਈ, ਬਸ ਫਿਰ ਹੁਣ ਉਹੀ ਗੱਲ ਤੇ ਰਹਿ।
ਬਸ ਤੇਰੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ, ਨਾ ਤੈਨੂੰ ਸਮਝਾਉਣ ਦਾ ਫਾਇਦਾ, ਤੂੰ ਕਿਹੜਾ ਕਿਸੇ ਦੀ ਸੁਣਨੀ ਹੁੰਦੀ ਆ।
ਨਾਲੇ ਮੰਮੀ ਹੋਰਾਂ ਨੂੰ ਵੀ ਤਾਂ ਪਤਾ ਲੱਗੇ, ਉਹ ਵੀ ਬਾਹਲਾ ਮਨਿੰਦਰ ਮਨਿੰਦਰ ਕਰਦੇ ਆ ਵੀ ਉਹਦੀ ਮਨਿੰਦਰ ਕਰਦੀ ਕੀ ਆ।
ਚਲ ਠੀਕ ਹੈ ਜੀ, ਦੱਸ ਦੋ ਕੀ ਹੋ ਜਾਊਗਾ, ਉਹ ਦੁਖੀ ਹੋਣਗੇ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ, ਉਹ ਮੇਰੀ ਟੈਨਸ਼ਨ ਹੈ, ਤੈਨੂੰ ਬਾਹਲਾ ਫਿਕਰ ਕਰਨ ਦੀ ਲੋੜ ਨਹੀਂ। ਵਗ ਜਾ ਇੱਥੋਂ।
ਚੱਲ ਤੂੰ ਬਣਾ ਲੈ ਫਿਰ ਚਾਹ ਪਾਣੀ, ਘੰਟਾ ਹੋ ਗਿਆ।
ਆਹੋ ਮੈਂ ਲੈ ਆਉਂਦੀ ਆ। ਆ ਗਈ ਇੱਥੇ ਡਰਾਮੇ ਕਰਨ।
ਕੁਲਦੀਪ ਤਾਂ ਬਾਈ ਮੈਨੂੰ ਲੱਗਦਾ ਲੇਟ ਹੋ ਜੂ ਫਿਰ ਹਨਾ।
ਨਾ ਆ ਜਾਊਗਾ ਬਸ ਤਿੰਨ ਕੁ ਵਜੇ ਆਉਣਾ ਹੁੰਦਾ ਉਹ।
ਉਹ ਫਿਰ ਅਸੀਂ ਵੀ ਲੇਟ ਹੋ ਜਾਂਗੇ ਨਾ, ਜਾ ਕੇ ਪਸ਼ੂ ਢਾਂਡਾ ਵੀ ਸਾਂਭਣਾ ਹੁੰਦਾ।
ਲੈ ਬਈ।
ਹੁਣੀ ਤਾਂ ਆਏ ਹੋ ਵੀਰੇ, ਹਜੇ ਕੀ ਲੇਟ ਹੋ ਜਾਓਗੇ?
ਉਹ ਭੈਣੇ ਆਏ ਤਾਂ ਹੈਗੇ ਆ, ਚੱਲ ਇੰਨਾ ਹੀ ਬਥੇਰਾ ਘੰਟਾ ਮਿਲ ਗਏ।
ਨੀ ਪੁੱਤ, ਆਇਆ ਸੰਨੀ ਸੁੰਨੀ ਦਾ ਟਾਈਮ ਹੋ ਰਿਹਾ।
ਕੋਈ ਨਾ ਬਈ, ਕੁਲਦੀਪ ਆ ਜਾਊਗਾ ਫਿਰ ਮਿਲ ਜਿਓ। ਕੁਛ ਨੀ ਹੁੰਦਾ, ਅੱਧੇ ਘੰਟੇ ਕੁਛ ਨੀ ਹੁੰਦਾ
ਕੋਈ ਨਹੀਂ, ਚਾਹ ਪਾਣੀ ਪੀ ਲਓ, ਬੈਠੋ, ਰੋਟੀ
ਲਿਆਉਣੀ ਆ
ਬਸ।
ਪਾਣੀ ਖਾ ਕੇ ਫਿਰ ਜਾਇਓ।
ਮੈਂ ਲਾ ਦਿੰਦੀ।
ਆ ਲਓ ਮੰਮੀ, ਆ ਲਓ ਮੰਮੀ ਜੀ ਚਾਹ।
ਹੋਰ ਹਰਪ੍ਰੀਤ ਠੀਕ ਆ?
ਹਾਂਜੀ ਵੀਰੇ ਵਧੀਆ, ਹੋਰ ਕੰਮ ਕਾਰ ਵਧੀਆ ਹੋਈ ਚੱਲੀ ਜਾਂਦਾ?
ਹੈਂ ਹਾਂ ਹਾਂ ਵਧੀਆ। ਤੇ ਤੂੰ ਫੋਨ ਫਾਨ ਹੀ ਨਹੀਂ ਕਰਦੀ ਹੈ ਕਿ ਬਾਹਲੀ ਕੰਮ 'ਚ ਬਿਜੀ ਹੋ ਗਈ ਤੂੰ?
ਨਹੀਂ ਨਹੀਂ ਵੀਰੇ, ਬਸ ਟਾਈਮ ਹੀ ਨਹੀਂ ਲੱਗਦਾ।
ਆਹੋ ਹੁਣ ਭਾਈ ਕਿੱਥੇ ਟਾਈਮ ਲੱਗਦਾ, ਕਿੱਥੇ ਭਰਾ ਦੀ ਯਾਦ ਆਉਂਦੀ ਆ। ਹੈ ਤੈਨੂੰ ਸਹੁਰੇ ਚੰਗੇ ਮਿਲ ਗਏ ਹੈ ਕਿ ਨਹੀਂ? ਮੈਂ ਹੁਣ ਕਿੱਥੇ
ਨਹੀਂ ਨਹੀਂ
ਗੱਲ ਤਾਂ ਇਹੀ ਆ ਪੁੱਤ।
ਪੇਕਿਆਂ ਦੀ ਯਾਦ ਆਉਂਦੀ ਆ ਇਹਨੂੰ।
ਹਾਂ
ਨਹੀਂ ਨਹੀਂ ਵੀਰੇ, ਮੰਮੀ ਨਾਲ ਗੱਲ ਕਰਦੀ ਨੇ ਪੁੱਛਦੀ ਨੇ ਤੁਹਾਡਾ, ਤੁਸੀਂ ਨਹੀਂ ਕਰਦੇ ਮੈਨੂੰ ਫੋਨ।
ਚੌਵੀ ਘੰਟੇ ਹੁੰਦਾ ਫੋਨ ਤਾਂ ਇਹਦੇ ਹੱਥ 'ਚ ਬਈ,
ਹਾਂ,
ਉਹ ਬਾਈ ਮਾਤਾ ਦਸ ਵਾਰੀ ਲਾ ਲਿਆ ਇਹਨੂੰ, ਪਤਾ ਨਹੀਂ ਭਾਈ ਉਹੀ ਆਕੜਾ ਮੇਰੇ ਨਾਲ ਕਿਸੇ ਗੱਲ ਤੋਂ।
ਪਤਾ ਨਹੀਂ ਕਿਉਂ ਨਹੀਂ ਲਾਉਂਦੇ। ਹੂੰ।
ਨਹੀਂ ਨਹੀਂ, ਆਕੜ ਨਾਲ ਤਾਂ ਕਿਹੜੀ ਗੱਲ ਹੈ ਵੀਰੇ, ਆਕੜ ਤਾਂ ਮੈਨੂੰ ਕੀ ਹੋਣੀ।
ਕੁਝ ਖਾਣ ਨੂੰ ਲਿਆਉਂਦੀ ਨਾਲ।
ਚੱਲ ਖਾਣ ਨੂੰ ਤਾਂ ਕੀ ਆ ਮਨਿੰਦਰ, ਫੋਕੀ ਫੋਕੀ ਚਾਹ ਹੀ ਵਧੀਆ।
ਬਸ ਰੋਟੀ ਖਾ ਕੇ ਆਏ ਸੀ।
ਚੱਲ
ਹਮ।
ਲਿਆ ਬਿਸਕੁਟ ਪਏ ਤਾਂ ਹੈਗੇ ਆ।
ਹਾਂ ਮੈਂ ਲਿਆਉਂਦੀ।
ਹੈ ਐਂ ਕਿਉਂ ਕਰਦੀ ਆ ਯਾਰ?
ਨਹੀਂ ਪੁੱਤ, ਰੋਟੀ ਖਾ ਕੇ ਆਏ ਸੀ ਅਸੀਂ।
ਕੋਈ ਗੱਲ ਨਹੀਂ ਮੰਮੀ।
ਮੈਨੂੰ ਆਈ ਸੀ ਮੰਮੀ ਹੋਰਾਂ ਨੂੰ ਕਾਹਲੀ ਆ।
ਕਾਲੀ ਲੈ ਲੈ।
ਕੋਈ ਨਹੀਂ, ਰੋਟੀ ਪਾਣੀ ਤਿਆਰ ਕਰ ਲਓ ਹੁਣ ਬਸ।
ਨਹੀਂ ਭੈਣ ਜੀ, ਰੋਟੀ ਖਾ ਕੇ ਆਏ ਅਸੀਂ, ਹੁਣ ਜਾਣੇ ਆ ਅਸੀਂ।
ਚਾਹ ਤਾਂ ਪੀ ਲਈ, ਰੋਟੀ ਖਾ ਕੇ ਫਿਰ ਵਗ ਜਾਓ ਠਹਿਰ ਕੇ, ਨਾਲੇ ਉਦੋਂ ਨੂੰ
ਖਾ ਕੇ ਵਗ ਜਾਓ ਮੰਮੀ।
ਕੋਈ
ਕੁਲਦੀਪ ਆ ਜਾਊਗਾ।
ਆ ਤਾਂ ਜਾਊਗਾ ਭੈਣ ਜੀ, ਜਾ ਕੇ ਸੰਨੀ ਸੁੰਨੀ ਰਲਾਉਣੀ ਆ ਕਾਲੇ ਨੇ।
ਐ ਨਾ ਹੀ ਫਿਰ ਸਾਨੂੰ ਗਾਂਹ ਬੱਸ ਨਹੀਂ ਮਿਲਣੀ, ਤਾਂ ਕਰਕੇ ਔਖਾ।
ਹਾਂ
ਬਾਕੀ ਰੋਟੀ ਦਾ ਖਾ ਕੇ ਤੁਰੇ ਸੀਗੇ, ਕਿਹੜਾ ਹੁਣ ਇੰਨੀ ਭੁੱਖ ਲੱਗਦੀ ਆ।
ਕੋਈ ਨਾ ਵੀਰੇ, ਤੁਸੀਂ ਕਿਹੜਾ ਰੋਜ਼ ਰੋਜ਼ ਆਉਣਾ।
ਲੈ,
ਚੱਲ ਕੋਈ ਨਹੀਂ, ਜਿੱਦੇ ਫੇਰ ਆਏ ਉਹਦੇ ਖਵਾ ਦੀ ਰੋਟੀਆਂ, ਤੂੰ ਉਹਦੇ ਬਣਾ ਲਈ ਪਨੀਰ ਹੈ। ਜਾ ਜਾ ਹੁਣ ਤੂੰ ਚਾਹ ਨਾਲ ਬਿਸਕੁਟ ਖਵਾਤੇ ਐ ਜਾ, ਮੈਂ ਲੱਗਦਾ ਹੁਣ ਤੂੰ ਰੋਟੀ ਖਵਾ ਦੇਂਗੀ ਹੈਂ।
ਹਾਂ
ਜਾਣ ਕੇ ਬੇਇੱਜ਼ਤੀ ਕਰਾਉਂਦੀ ਐ, ਜਾਣ ਕੇ ਬੇਇੱਜ਼ਤੀ ਕਰਾਉਂਦੀ ਐ।
ਦੇਖ ਲਾ। ਹਾਂ, ਆਏ ਮਖੌਲਾਂ ਕਰਦਾ ਤੇਰਾ ਭਰਾ ਹੈਂ?
ਹੂੰ।
ਵੀਰਾ ਤਾਂ ਹੀ ਬੋਲਦਾ ਮੈਨੂੰ।
ਲੈ ਮਾ ਮੈਂ ਫਿਰ ਹੁਣ ਕੁਝ ਗਲਤ ਬੋਲਿਆ? ਇਹ ਆਏ ਨੂੰ ਆਏ ਆ ਵੀ ਕਿਤੇ ਮੇਰੇ ਸਹੁਰੇ ਨੂੰ ਘਾਟਾ ਨਾ ਪੈ ਜੇ ਹੈ।
ਹਾਂ, ਹੋਰ ਸਰਫਾ ਕਰਦੀ ਐ।
ਨਹੀਂ ਨਹੀਂ ਵੀਰੇ,
ਹਾਂ
ਇਹੋ ਜਿਹੀ ਤਾਂ ਕਿਹੜੀ ਗੱਲ ਆ।
ਨਾ ਹੁਣ ਹਾਂ ਖੜੀ ਐ ਇੱਥੇ ਮੇਰੇ ਸਿਰ ਤੇ, ਕੋਈ ਕਰ ਲੈ ਕੰਮ ਧੰਦਾ, ਬਥੇਰਾ ਜਲੂਸ ਕੱਢਤਾ ਤੁਸੀਂ ਦੋਨਾਂ ਨੇ।
ਕੰਮ ਤਾਂ ਮੰਮੀ ਮੈਂ ਕਰ ਲੈਣੀ ਆ, ਜਲੂਸ ਮੈਂ ਨਹੀਂ ਕੱਢਿਆ, ਮਨਿੰਦਰ ਨੇ ਕੱਢਿਆ।
ਨਾ ਤੂੰ ਵੀ ਘੱਟ ਨਹੀਂ ਸੀਗੀ, ਤੂੰ ਆਪਦੀ ਚਾਹ ਪਾਣੀ ਆਪ ਬਣਾ ਕੇ ਫੜਾ ਦਿੰਦੀ, ਕਿਉਂ ਉਹਨੂੰ ਕਹਿਣ ਦੀ ਲੋੜ ਪਈ?
ਚਾਹ ਤਾਂ ਮੰਮੀ ਮੈਂ ਹੀ ਬਣਾ ਕੇ ਲਈ ਸੀ, ਫਿਰ ਕਿਉਂਕਿ ਚੱਲ ਮੈਂ ਖਾਣ ਨੂੰ ਨਹੀਂ ਲਿਆਈ ਸੀ, ਉਹਦਾ ਕੀ ਮਤਲਬ ਸੀ ਐਂ ਬੋਲਣ ਦਾ?
ਬੋਲਣ ਦਾ ਤੁਹਾਨੂੰ ਇੰਨਾ ਤਾਂ ਅਕਲ ਹੋਣੀ ਚਾਹੀਦੀ ਹੈ ਵੀ ਆਇਆ ਗਿਆ ਜਦੋਂ ਆਇਆ ਆਉਂਦਾ ਗਾ ਉਦੋਂ ਚਾਹ ਪਾਣੀ ਢੰਗ ਨਾਲ ਫੜਾਈਦਾ ਹੁੰਦਾ, ਵੀ ਕੁਝ ਖਾਣ ਪੀਣ ਨੂੰ ਵੀ ਧਰੀਦਾ ਹੁੰਦਾਗਾ।
ਨਾਲੇ ਮੰਮੀ ਮੈਂ ਨਹੀਂ ਬੋਲੀ ਜਾਂਦੀ ਆ, ਉਹਨੂੰ ਵੀ ਕਿਹਾ ਨਾ।
ਕੋਈ ਨਹੀਂ, ਉਹਨੂੰ ਵੀ ਕਹਿ ਦਿੰਨੀ ਆ ਮੈਂ, ਕਹੇ ਉਹਨੂੰ। ਤੂੰ ਕਿਹੜਾ ਘੱਟ ਹੈਗੀ, ਤੂੰ ਵੀ ਉਹੋ ਜੀ ਹੋਈ ਪਈ ਹੈਗੀ। ਨੀ ਮਨਿੰਦਰ,
ਹਾਂ ਮੰਮੀ, ਕੀ ਹੋਇਆ?
ਨਾ ਗੱਲ ਸੁਣ ਮੇਰੀ, ਇੰਨਾ ਜਲੂਸ ਕੱਢਿਆ ਤੁਸੀਂ ਉਹਨਾਂ ਮੂਹਰੇ ਹੈ, ਕੀ ਹੋ ਗਿਆ ਜੇ ਮੈਂ ਚੁੱਪ ਕਰ ਗਈ?
ਮੰਮੀ, ਮੈਂ ਕੀ ਜਲੂਸ ਕੱਢਿਆ? ਮੈਂ ਤਾਂ ਸਿਰਫ ਇੰਨਾ ਹੀ ਕਿਹਾ ਸੀ ਵੀਰੇ ਬੈਠ ਜਾ, ਮੈਂ ਚਾਹ ਪਾਣੀ ਲੈ ਕੇ ਆਉਣੀ ਆ। ਇਹਨੇ ਕਿਹਾ ਅੱਗੋਂ ਮੈਨੂੰ।
ਤੂੰ ਵੀ ਕੋਈ ਕਸਰ ਨਹੀਂ ਛੱਡੀ ਬੇਇੱਜ਼ਤੀ ਕਰਾਉਣ ਵਾਲੀ, ਉਹ ਤਾਂ ਮੈਂ ਹੀ ਚੁੱਪ ਕਰ ਗਈ ਵੀ ਰਿਸ਼ਤੇਦਾਰ ਆਏ ਆ, ਕਾਹਨੂੰ ਬੋਲਣਾਗਾ।
ਨਾ ਮੰਮੀ ਨੂੰ ਐਂ ਦੱਸ, ਅੱਜ ਤੱਕ ਤੇਰੀ ਬੇਇੱਜ਼ਤੀ ਹੋਣ ਦਿੱਤੀ ਹੈ ਮੈਂ ਕਦੇ?
ਨਾ ਬੇਇੱਜ਼ਤੀ ਹੋਣ ਨਹੀਂ ਦਿੱਤੀ ਤੇ ਹੁਣ ਕੀ ਕੀਤਾਗਾ? ਹੁਣ ਤਾਂ ਉਦੋਂ ਵੀ ਜ਼ਿਆਦਾ ਵੱਡੀ ਬੇਇੱਜ਼ਤੀ ਹੋ ਗਈ ਹੈਗੀ, ਅਗਲੇ ਜਾ ਕੇ ਕੀ ਕਹਿਣਗੇ?
ਮੰਮ- ਮੰਮੀ ਦੇਖ, ਮੈਂ ਤਾਂ ਗੱਲ ਨੂੰ ਫਿਰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਸੀ, ਗੱਲ ਇਹਨੇ ਉਛਾਲੀ ਆ।
ਹਾਂ ਹਾਂ, ਕਿਹੜੀ ਗੱਲ ਲੁਕੋਈ ਆ? ਜਾਣ ਕੇ ਜਲੂਸ ਕੱਢਿਆ ਉਹਨਾਂ ਸਾਹਮਣੇ।
ਨਾ ਜੇ ਚਾਹ ਮੈਂ ਬਣਾ ਲਿਆਉਂਦੀ ਫਿਰ ਕੀ ਹੁੰਦਾ?
ਆ ਬਸ ਨਹੀਂ, ਬਹਿ ਜਾ।
ਚਾਹ ਤਾਂ ਇਹ ਬਣਾ ਹੀ ਲਿਆਈ ਸੀ, ਆ ਤੈਨੂੰ ਕੀ ਲੋੜ ਸੀ ਵੀ ਆ ਬਿਸਕੁਟਾਂ ਦਾ ਕਹਿਣ ਦਾ? ਅਗਲੇ ਮੂੰਹ ਤੇ ਗੱਲ ਕਹਿ ਕੇ ਤੁਰ ਗਏ।
ਨਾ ਮੰਮੀ, ਲਿਆ ਕੇ ਸੁੱਕੀ ਚਾਹ ਫੜਾਤੀ ਨਾ, ਇਹਨੂੰ ਅਕਲ ਨਹੀਂ ਹੈਗੀ ਵੀ ਜਦੋਂ ਕੋਈ ਆਉਂਦਾ ਭੈਣ ਭਾਈ ਨਾਲ ਕੁਝ ਖਾਣ ਨੂੰ ਵੀ ਫੜਾਈਦਾ ਹੁੰਦਾ।
ਨਾ ਜਦੋਂ ਤੈਨੂੰ ਪਤਾ ਲੱਗ ਗਿਆ ਸੀ ਵੀ ਇਹ ਬਿਸਕੁਟ ਨਹੀਂ ਲੈ ਕੇ ਆਈ, ਤੂੰ ਲਿਆ ਕੇ ਪਲੇਟ ਮੂਹਰੇ ਰੱਖ ਲੈਂਦੀ, ਫੇਰ ਕਿੱਡੀ ਕੁ ਗੱਲ ਸੀਗੀ? ਨਾਲੇ ਨਾ ਗੱਲ ਸੁਣ ਲੈ ਮੇਰੀ, ਜੇ ਤਾਂ ਤੂੰ ਅੱਡ ਹੋਣਾ ਤਾਂ ਢੰਗ ਨਾਲ ਹੋ ਜਾ, ਤੇ ਨਹੀਂ ਆ ਸਾਡੇ ਨਾਲ ਢੰਗ ਜਿਹਾ ਨਾ ਕਰ।
ਮੰਮੀ, ਮੈਂ ਤੁਹਾਡੇ ਨਾਲ ਤਾਂ ਕੋਈ ਢੰਗ ਨਹੀਂ ਕਰ ਰਹੀ, ਇਹ ਜਿਵੇਂ ਮੇਰੇ ਨਾਲ ਕਰਦੀ ਆ ਮੈਂ ਇਹਦੇ ਨਾਲ ਹੁਣ ਉਵੇਂ ਹੀ ਕਰਦੀ ਆ।
ਨਾ ਕੀ ਕਰਦੀ ਐ ਤੂੰ ਮੇਰੇ ਨਾਲ? ਨਾਲੇ ਮੇਰੀ ਮੰਮੀ ਵੀਰੇ ਅੱਗੇ ਨਾ ਘੁੰਮਣ ਦੀ ਲੋੜ ਨਹੀਂ, ਉਹ ਅੱਗੇ ਪਿੱਛੇ ਫਿਰਦੀ ਰਹਿੰਦੀ ਆ।
ਮੇਰੇ ਕਿਹੜਾ ਕੁਝ ਲੱਗਦੇ ਨਹੀਂ।
ਤੇਰੇ ਕੁਛ ਨਹੀਂ ਲੱਗਦੇ।
ਇਹ ਤੂੰ ਸੋਚਦੀ ਆ, ਮੇਰੇ ਲਈ ਤਾਂ ਉਹ ਮੇਰੇ ਮਾਂ ਪਿਓ ਹੀ ਆ।
ਆ ਬਸ ਬਹਿ ਜਾ ਨੀ ਤੂੰ ਟਿਕ ਕੇ।
ਚੁੱਪ ਕਰ ਜਦੋਂ ਨਾ ਜਣੀਆਂ, ਜਾਂ ਜਾ ਕੇ ਕੰਮ ਕਰ ਲੋ ਆਪਦਾ। ਕੋਈ ਨਹੀਂ, ਆਂਦ ਜਵਾਕਾਂ ਨੂੰ, ਮੈਂ ਉਹਨਾਂ ਨਾਲ ਗੱਲ ਕਰੂੰ ਹੱਥ ਨੇ।
ਮੰਮੀ, ਤੂੰ ਵੀ ਇਹਨੂੰ ਕੁਝ ਨਹੀਂ ਕਹਿੰਦੀ ਹੈਗੀ, ਬਸ ਤੂੰ ਵੀ ਬਸ ਮੇਰੇ ਤੇ ਬੋਲਣ ਵਾਲੀ ਆ।
ਆਹੋ, ਕਲੇਸ਼ ਤਾਂ ਤੂੰ ਹੀ ਕਰਵਾਨੀ ਆ।
ਕਿਉਂ ਨਹੀਂ ਕਹਿੰਦੀ ਗੀ? ਛਿੰਝੜੀਆਂ ਸਾਰੀਆਂ ਤੂੰ ਛੇੜਦੀ ਹੈਗੀ, ਜਾਂ ਤੂੰ ਵੀ ਕਰ ਲੈ ਕੰਮ ਆਪਦਾ ਜਾ ਕੇ ਹੁਣ।
ਕਰ ਲੈ ਨੀ ਮੰਮੀ, ਇਹਦੇ ਸਾਹਮਣੇ ਬੋਲਣ ਲੱਗੀ ਤਾਂ ਹੀ ਤਾਂ ਬੋਲ ਗਈ ਅਗਲੀ।
ਬਹਿ ਗਈ ਇੱਥੇ ਮੇਰੇ ਕੋਲੇ। ਆਹੋ, ਬੋਲਣ ਲੱਗ ਗਈ ਤੁਹਾਨੂੰ, ਤੁਸੀਂ ਚੰਗੀ ਮੇਰੇ ਹਾਰ ਪਵਾਏ ਨੇ।
ਆ ਜਾ ਬੇਬੇ।
ਆ ਜਾ ਪੁੱਤ। ਹਾਏ ਹਾਏ।
ਦੇਖ ਲਿਆ ਹਾਲ ਉਹਦਾ?
ਦੇਖ ਤਾਂ ਸਹੀ, ਐਂ ਕਿਉਂ ਕਰੀ ਜਾਂਦੀ ਹੈ ਉਹ?
ਹਾਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ ਕਮਲੀ ਜੀ ਦੀ।
ਉਹ ਬੇਬੇ, ਉਹਨੂੰ ਪੁੱਠੀ ਭਰਤੀ ਦਿੱਤੀ ਵੀ ਆ ਉਹਦੀ ਸੱਸ ਨੇ। ਦੇਖ ਲਾ, ਦੋਨੇ ਜਣੀਆਂ ਬੈਠੀਆਂ ਸੀ ਮੂੰਹ ਜੋੜੀ ਆਪਣੇ ਜਾਂਦਿਆਂ ਨੂੰ, ਤੇ ਮਨਿੰਦਰ ਨੇ ਜਦੋਂ ਚਾਹ ਪਾਣੀ ਦਾ ਨਾਂ ਲਿਆ ਉਦੋਂ ਵੇਖ ਲਾ ਉਹਦੇ ਨਾਲ ਕਿਵੇਂ ਬੋਲਣ ਲੱਗ ਗਈ ਹੈ।
ਹਾਂ, ਆ ਕਹਿੰਦੀ ਮੈਂ ਤਾਂ ਆਪੇ ਹੀ ਕਰ ਦੂੰਗੀ, ਮੇਰੀ ਮਾਂ ਹੈ, ਮੇਰਾ ਭਰਾ ਹੈ। ਲੈ ਤੈਨੂੰ ਐਂ ਬੋਲਣ ਦਾ ਸਾਡੇ ਸਾਹਮਣੇ ਤਾਂ ਨਾ ਬੋਲ ਤੂੰ।
ਓਏ ਉਹੀ ਤਾਂ ਗੱਲ ਆ, ਮੈਨੂੰ ਤਾਂ ਐਂ ਲੱਗਦਾ ਜਿਵੇਂ ਲੜ ਲੁੜ ਕੇ ਹਟ ਗਿਆ ਹੁੰਦਾ ਉਹ।
ਮੈਨੂੰ ਵੀ ਐਂ ਸ਼ੱਕ ਪੈਂਦਾ ਹੈ।
ਹੈਂ, ਦੇਖ ਲਾ ਉਹਦੀ ਸੱਸ ਨੇ ਵੀ ਇੱਕ ਵਾਰੀ ਵੀ ਨਹੀਂ ਕਿਹਾ ਵੀ ਭਾਈ ਹਰਪ੍ਰੀਤ ਤੂੰ ਐਂ ਕਿਉਂ ਕਰਦੀ ਆ, ਹਨਾ?
ਹਾਂ, ਸੱਸ ਤਾਂ ਐਡੀ ਪੁਆੜੇ ਹੱਥੀ ਐ, ਉਹੀ ਤਾਂ ਕਰਾਉਂਦੀ ਐ ਜਿੰਨਾ ਕਰਾਉਂਦੀ ਐ।
ਓਏ ਉਹੀ ਗੱਲ ਆ, ਉਹ ਸਿਆਣਾ ਨਹੀਂ ਹੈਗਾ ਵੀ ਬਸ ਇਕੱਲੀ ਤਾਂ ਸਿਆਣੀ ਬੁੜੀ ਆ ਘਰ 'ਚ, ਵੀ ਜੇ ਜਵਾਕਾਂ ਨੂੰ ਇਕੱਠਾ ਰੱਖੂੰਗੀ ਤਾਂ ਚੱਲ ਸਾਡਾ ਹੀ ਕੁਝ ਬਣੂਗਾ, ਨਾਲੇ ਜਵਾਕ ਜੱਗ ਸੋਹਣਾ ਲੱਗਦਾ।
ਕਿਹੜੀ ਸਿਆਣੀ ਐ ਉਹ ਪੁੱਤ, ਮੈਨੂੰ ਤਾਂ ਧੇਲੇ ਦੀ ਅਕਲ ਨਹੀਂ ਲੱਗਦੀ ਉਹਦੇ 'ਚ। ਵੀ ਕੋਈ ਤਾਂ ਤੂੰ ਚੱਜ ਦਾ ਕੰਮ ਕਰ, ਵੀ ਤੇਰੇ ਪੁੱਤ ਐ, ਤੇਰੀਆਂ ਨੂੰਹਾਂ ਐ, ਇਹਨਾਂ ਨੂੰ ਇਕੱਠੇ ਕਹੋ ਵੀ ਭਾਈ ਰਲ ਕੇ ਰਹਿ ਤੂੰ।
ਉਹ ਵੇਖ ਲਾ ਮਨਿੰਦਰ ਤਾਂ ਮਾਂ ਮਾਂ ਕਰਦੀ ਆ ਤੈਨੂੰ ਵੀ ਹੈ।
ਹਾਂ, ਉਹ ਤਾਂ ਵਿਚਾਰੀ ਨੂੰ ਚਾਅ ਚੜ ਗਿਆ ਆਪਾਂ ਨੂੰ ਦੇਖ ਕੇ, ਦੇਖ ਲੈ।
ਤੇ ਹੋਰ ਵੇਖ ਲਾ ਕਿੰਨੀ ਖੁਸ਼ ਹੋਈ ਤੇ ਆਪਣੀ ਆਪਦੀ ਨੇ ਮੱਥੇ ਵੱਟ ਪਾ ਲਿਆ।
ਹਾਂ, ਮੱਥੇ ਵੱਟ ਪਾ ਲਿਆ, ਉਹਦਾ ਚੱਜ ਨਾਲ ਗੱਲ ਹੀ ਨਹੀਂ ਕਰੀ।
ਉਹ ਬੇਬੇ ਹੈ ਹੀ ਨਹੀਂ ਅਕਲ।
ਮਨਿੰਦਰਾ ਸੱਸ ਗੱਲਾਂ ਕਰੀ ਜਾਵੇ ਆਪਣੇ ਨਾਲ, ਉਹ ਮੱਚੀ ਜਾਵੇ।
ਉਹ ਪਹਿਲਾਂ ਤਾਂ ਮੈਂ ਉੱਥੇ ਹੀ ਬੋਲਦਾ ਸੀ, ਮੈਂ ਆਏ ਨਹੀਂ ਬੋਲਿਆ, ਮੈਂ ਕਿਹਾ ਭੈੜੇ ਲੱਗਦੇ ਆ ਹੈ।
ਨਾ ਨਾ ਤਾਂ ਹੋਰ ਅਗਲਾ ਕਹਿੰਦਾ।
ਮੈਂ ਤੈਨੂੰ ਉਹਦੇ ਕਿਹਾ ਸੀ ਨਾ, ਮੈਂ ਕਿਹਾ ਫੋਨ ਤੇ ਉਹ ਗੱਲ ਨਹੀਂ ਬਣਦੀ, ਜਾ ਕੇ ਵਿੜਕ ਲੈਣੀ ਪਊ।
ਹਾਂ,
ਵੇਖ ਲਾ ਉਹੀ ਗੱਲ ਮੂਹਰੇ ਆ ਗਈ ਨਾ।
ਅੱਜ ਤਾਂ ਆਪਾਂ ਨੂੰ ਸਾਰਾ ਕੁਝ ਹੀ ਪਤਾ ਲੱਗ ਗਿਆ ਵੀ ਉਹ ਉਹੀ ਕੰਜਰਖਾਨਾ ਕਰਦੀ ਆ ਉਹਦੇ ਨਾਲ, ਮਨਿੰਦਰ ਨਾਲ।
ਮੈਂ ਤਾਂ ਤੈਨੂੰ ਐਂ ਕਹਿਣਾ ਵੀ ਹੁਣ ਮਾੜਾ ਜਿਹਾ ਤੂੰ ਫੋਨ ਲਾ ਕੇ ਦੇਣਾ ਤੈਨੂੰ ਮੈਂ, ਤੂੰ ਹਰਪ੍ਰੀਤ ਨੂੰ ਪੁੱਛ ਸਾਰੀ ਗੱਲ ਵੀ ਗੱਲ ਕੀ ਆ ਹੈਂ।
ਹੂੰ, ਅੱਛਾ, ਪੁੱਛ ਲੈਣੀ ਆ ਪੁੱਤ, ਪੁੱਛ ਲੈਣੀ।
ਹਾਂ ਮੈਂ ਨਾ ਤੈਨੂੰ ਫੋਨ ਲਾ ਕੇ ਦਿੰਨਾ ਤੇ ਤੂੰ ਸਾਰਾ ਬਰਿਆ ਕੇ ਉਹਨੂੰ ਪੁੱਛ ਵੀ ਤੁਸੀਂ ਐਂ ਕਿਉਂ ਕਰੀ ਜਾਂਦੀਆਂ ਸੀ ਹਨਾ।
ਪਰ ਮੈਨੂੰ ਤਾਂ ਉਹਦਾ ਸਿਸਟਮ ਚੰਗਾ ਨਹੀਂ ਲੱਗਿਆ ਹਰਪ੍ਰੀਤ ਦਾ, ਜਿਵੇਂ ਉਹ ਆ ਕਰਦੀ ਐ।
ਚੱਲ ਕੋਈ ਨਹੀਂ, ਮੈਂ ਤੈਨੂੰ ਦਿੰਨਾ ਫੋਨ ਲਾ ਕੇ। ਇਹ ਕਿਹੜਾ ਉਹਦੀ ਚੱਕ ਲੂ, ਕੀ ਪਤਾ ਕਿੱਥੇ ਸਿੱਟੀ ਬੈਠੀ ਹੋਊ। ਆ ਲੈ ਬੇਬੇ, ਜੇ ਉਹ ਚੱਕ ਲਿਆ ਤਾਂ ਉਹ ਕਰ ਦੇ, ਸਾਰੀ ਗੱਲ ਪੁੱਛ ਲਈ ਹੁਣ ਇਹ ਤੋਂ।
ਹਾਂ,
ਚੱਕਦੀ ਆ ਕਿ ਨਹੀਂ,
ਚੱਕਿਆ ਨਹੀਂ ਹਜੇ ਤਾਂ, ਚੱਕੇ ਨਹੀਂ।
ਕੀ ਪਤਾ ਕਿੱਥੇ ਸਿੱਟੀ ਬੈਠੀ ਹੋਊ। ਇਹ ਤਾਂ ਉਹ ਆਪ ਨਰਮਾ ਦੋਨੇ ਭਰਾ ਹੈ।
ਉਹ ਨਰਮ ਹੈ।
ਹਾਂ ਦੇਖ ਲਾ ਅਕਲ ਤਾਂ ਇੰਨੀ ਕਾ, ਦੇਖ ਲਾ ਲਿਆ ਕੇ ਫੋਕੀ ਚਾਹ ਤੇ ਮੱਥੇ ਮਾਰੀ।
ਹਾਂ, ਉਹਨਾਂ ਦੇ ਸੁਭਾਅ ਦੋਨੇ ਭਰਾਵਾਂ ਦੇ ਚੰਗੇ ਨੇ। ਹਾਂ, ਚੱਕਿਆ ਨਹੀਂ ਪੁੱਤ, ਉਹਨੂੰ ਜਾਣ ਕੇ ਨਹੀਂ ਚੱਕਦੀ ਉਹ।
ਚੱਲ ਲਿਆ ਦੁਬਾਰੇ ਲਾ ਕੇ ਦੇਖਦੇ ਆਂ ਕੀ ਆ, ਚੱਕ ਲੈ।
ਹਾਂ, ਦੁਬਾਰੇ ਲਾ ਕੇ ਦੇਖ ਲੈ ਜੇ ਚੱਕ ਲੂਗੀ ਤਾਂ।
ਹਾਂ
ਸੱਸ ਭੋਰਾ ਹੀ ਨਹੀਂ ਅਕਲ ਸਿਖਾਉਂਦੀ ਵੀ ਨਾ ਭਾਈ ਤੇਰੇ ਮ- ਮਾਂ ਆਈ ਹੈ, ਤੇਰਾ ਭਰਾ ਆਇਆ, ਤੂੰ ਵਧੀਆ ਉਹਨਾਂ ਨੂੰ ਬੁਲਾਇਆ ਕਰ ਵਧੀਆ ਹੋ।
ਉਹ ਚੱਲ ਆਪਦੇ ਘਰੇ ਅਗਲਾ ਸੌ ਖੂਹ ਪੱਟੀ ਜਾਵੇ, ਆਪਦੇ ਘਰੇ ਕੁਛ ਕਰੀਏ ਤੇ ਆਏ ਗਏ ਬੰਦੇ ਤੋਂ ਨਾ ਬੰਦਾ ਐ ਜਲੂਸ ਕੱਢੇ।
ਹਾਂ, ਕੀ ਵਗ ਜਾ, ਮੇਰਾ ਤਾਂ ਜਾਣ ਨੂੰ ਵੀ ਨਹੀਂ ਜੀ ਕਰਦਾ ਪੁੱਤ ਹੁਣ ਉੱਥੇ, ਜਦੋਂ ਐਂ ਜੇ ਕਰਨ ਲੱਗ ਜਾਂਦੀ ਹੈ। ਕਿੱਥੇ ਤਾਂ ਚਾਅ ਨਾਲ ਜਾਂਦੇ ਆ ਵੀ ਧੀ ਨੂੰ ਮਿਲ ਕੇ ਆਉਂਦੇ ਆ, ਚੱਲ ਦੁੱਖ ਸੁੱਖ ਕਰਾਂਗੇ।
ਆ ਲੈ ਬੇਬੇ ਚੱਕ ਲਿਆ, ਬੋਲ ਪਾ।
ਹੈਲੋ।
ਹੈਲੋ।
ਹਾਂ, ਕਿਵੇਂ ਆ ਹਰਪ੍ਰੀਤ?
ਵਧੀਆ ਮੰਮੀ, ਤੁਸੀਂ ਦੱਸੋ?
ਨਾ ਇੰਨੇ ਫੋਨ ਲਾਈ ਗਈ, ਫੋਨ ਨਹੀਂ ਚੱਕਿਆ।
ਉਹ ਮੰਮੀ, ਪਤਾ ਨਹੀਂ ਲੱਗਿਆ ਮੈਨੂੰ ਫੋਨ ਦਾ। ਹੋਰ ਤੁਸੀਂ ਟਾਈਮ ਨਾਲ ਪਹੁੰਚ ਗਏ ਸੀ?
ਅਸੀਂ ਤਾਂ ਟਾਈਮ ਨਾਲ ਪਹੁੰਚ ਗਏ ਸੀ। ਨਾ ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਮਨਿੰਦਰ ਨਾਲ ਐ ਕਿਉਂ ਕਰੀ ਜਾਂਦੀ ਹੈ?
ਹਾਂਜੀ। ਮੰਮੀ, ਮਨਿੰਦਰ ਨਾਲ ਮੈਂ ਨਹੀਂ ਕੀਤਾ, ਮਨਿੰਦਰ ਮੇਰੇ ਨਾਲ ਕਰਦੀ ਆ।
ਸਾਨੂੰ ਤਾਂ ਪਤਾ ਨਹੀਂ ਲੱਗਿਆ ਮਨਿੰਦਰ ਨੇ ਤੇਰੇ ਨਾਲ ਕੀ ਕਰਤਾ।
ਮੰਮੀ, ਹੁਣ ਤੁਹਾਨੂੰ ਕੀ ਪਤਾ ਲੱਗੂਗਾ? ਇਹ ਮੈਂ ਦੱਸਦੀ ਆ ਤੁਹਾਨੂੰ, ਇਹਨੇ ਰਸੋਈ ਅੱਡ ਕਰ ਲਈ, ਕਹਿੰਦੀ ਤੂੰ ਆਪਦਾ ਕੰਮ ਕਰਿਆ ਕਰ, ਮੈਂ ਆਪਦਾ ਕੰਮ ਕਰਿਆ ਕਰੂੰਗੀ। ਬਸ ਫਿਰ ਮੈਂ ਤਾਂ ਉਹੀ ਗੱਲ ਕਹੀ ਸੀ ਇਹਨੂੰ ਵੀ ਹੁਣ ਤੂੰ ਆਪਦਾ ਕਰੀ, ਮੈਂ ਆਪਦਾ ਕਰੂੰ, ਇਹਦੇ 'ਚ ਮੇਰੀ ਕੀ ਗਲਤੀ ਆ?
ਅੱਛਾ, ਰੋਟੀ ਟੁੱਕ ਤੁਸੀਂ ਅੱਡ ਕਰ ਲਿਆ ਹੈ?
ਤੁਸੀਂ ਨਹੀਂ ਮੰਮੀ, ਮਨਿੰਦਰ ਨੇ।
ਨਹੀਂ ਪੁੱਤ, ਮਨਿੰਦਰ ਦਾ ਤਾਂ ਮੈਨੂੰ ਪਤਾ ਹੀ ਹੈ ਵੀ ਮਨਿੰਦਰ ਇਹੋ ਜਿਹੀ ਕੁੜੀ ਹੈ ਨਹੀਂ ਰੋਟੀ ਟੁੱਕ ਅੱਡ ਕਰਨ ਵਾਲੀ। ਇਹ ਸਾਰਾ ਤੇਰੀ ਸੱਸ ਦਾ ਕਰਿਆ ਕਰਾਇਆ ਹੈ।
ਅੱਛਾ ਮੰਮੀ, ਤੁਸੀਂ ਤਾਂ ਯਕੀਨ ਮੰਨਣਾ ਹੀ ਨਹੀਂ ਹੁੰਦਾ, ਤੁਸੀਂ ਤਾਂ ਪਤਾ ਨਹੀਂ ਮਨਿੰਦਰ ਤੇ ਕਿਉਂ ਇੰਨਾ ਉਹ ਕਰਦੇ ਹੋ।
ਮੈਂ ਯਕੀਨ ਕਿਵੇਂ ਮੰਨਾਂ, ਹੁਣ ਅੱਖਾਂ ਸਾਹਮਣੇ ਹੀ ਦੇਖ ਲਿਆ। ਉਹ ਚਾਹ ਦਾ ਕਹਿੰਦੀ ਸੀ, ਫੇਰ ਕੀ ਹੋ ਗਿਆ ਜੀ? ਉਹ ਆਈਂ ਕਹਿੰਦੀ ਵੀ ਲੈ ਮੈਂ ਫੜਾ ਦਨੀ, ਤੂੰ ਭੱਜ ਕੇ ਟਰੇ ਖੋਲੀ ਉਹਦੇ ਹੱਥ ਚੋਂ।
ਕੋਈ ਨਹੀਂ ਮੰਮੀ, ਬਸ ਫਿਰ ਮੈਂ ਤਾਂ ਉਹੀ ਗੱਲ ਕਹੀ ਹੈ, ਚੱਲ ਮੈਂ ਜਦ ਬਣਾ ਹੀ ਲਈ ਸੀ, ਫੜਾ ਵੀ ਮੈਂ ਆਪੇ ਦਊਂਗੀ।
ਐ ਨਹੀਂ ਕਹਿੰਦੀ ਪੁੱਤ, ਦੇਖ ਤੂੰ ਰਲ ਕੇ ਰਹੀਦਾ ਹੁੰਦਾ ਹੈ। ਹੈਂ, ਅੱਡ ਤਾਂ ਕਦੋਂ ਮਰਜ਼ੀ ਹੋਣਾ, ਅੱਡ ਤਾਂ ਹੋਣਾ ਹੀ ਹੁੰਦਾ ਇੱਕ ਦਿਨ।
ਮੰਮੀ, ਤੁਹਾਨੂੰ ਕਿੰਨੇ ਵਾਰ ਦੱਸਾਂ, ਅੱਡ ਅਸੀਂ ਨਹੀਂ ਹੋਏ, ਮਨਿੰਦਰ ਆਪ ਹੀ ਹੋਈ ਆ।
ਅੱਛਾ, ਮੈਨੂੰ ਨਹੀਂ ਲੱਗਦਾ ਭਾਈ ਵੀ ਮਨਿੰਦਰ ਅੱਡ ਹੋਈ ਹੈ।
ਹੂੰ।
ਚੱਲ ਕੋਈ ਨਾ, ਜੇ ਅੱਡ ਹੋ ਗਏ, ਦੁਨੀਆ ਦੇ ਹੀ ਹੁੰਦੇ ਆ, ਜਿਹਦੇ ਹੁੰਦੇ ਆ, ਕਹਿੰਦੇ ਹੁੰਦੇ ਆ, ਉਹਨਾਂ ਦੇ ਅੱਡ ਹੁੰਦੇ ਆ, ਫਿਰ ਵੀ ਬੰਦਾ ਰਲ ਕੇ ਰਹਿੰਦਾ ਹੁੰਦਾ ਹੈ, ਫਿਰ ਐ ਨਹੀਂ ਕਰਦਾ ਹੁੰਦਾ ਤੇਰੇ ਵਾਂਗੂ।
ਮੇਰੇ ਵਾਂਗੂ ਕਰਨ ਨੂੰ ਮੰਮੀ ਮੈਂ ਕੀ ਕਰਤਾ? ਤੁਹਾਨੂੰ ਕੀ ਪਤਾ ਉਹਦਾ, ਮੇਰੇ ਨਾਲ ਹੁੰਦੀ ਆ ਨਾ, ਮੈਨੂੰ ਪਤਾ ਕਿਵੇਂ ਕਰਦੇ। ਉਹ ਤਾਂ ਤੁਹਾਡੇ ਅੱਗੇ ਐ ਮਿੱਠੀ ਬਣੀ ਰਹੀ ਵੀ ਤੁਸੀਂ ਨਾ ਕਹਿ ਦੋ।
ਕੀ ਕਰਤਾ ਪੁੱਤ ਤੇਰੇ ਨਾਲ ਇਹ ਜਿਹਾ? ਤੂੰ ਐ ਕਿਉਂ ਕਰਦੀ ਐ? ਐਨਾ ਨੀ ਕੁੜਿਆ ਕਰ, ਸਾਰਾ ਦਿਨ ਤੂੰ ਗੱਲ ਗੱਲ ਤੇ ਉਹਨੂੰ ਨਿੰਦਦੀ ਐ ਸਾਰਾ ਦਿਨ, ਐ ਨੀ ਕਰੀਦਾ ਹੁੰਦਾ ਧੀਏ।
ਮੰਮੀ, ਮੇਰੇ ਤੋਂ ਨਾ ਬਾਹਲੇ ਮਨਿੰਦਰ ਦੇ ਲੇਲੇ ਪੇਪੇ ਨਹੀਂ ਹੁੰਦੇ, ਜਿੰਨਾ ਕੁ ਬੁਲਾਊਗੀ ਓਨਾ ਕੁ ਬੋਲੂੰਗੀ ਮੈਂ।
ਨਾ ਲੇਲੇ ਪੇਪੇ ਨੂੰ ਉਹ ਤੈਨੂੰ ਕੀ ਕਹਿੰਦੀ ਐ? ਤੈਨੂੰ ਮਾੜਾ ਬੋਲਦੀ ਐ ਕੁਛ ਹੈਂ, ਜਾਂ ਕੋਈ ਤੇਰੇ ਪੇਕਿਆਂ ਬਾਰੇ ਕੋਈ ਮਾੜੀ ਗੱਲ ਕਹਿੰਦੀ ਐ?
ਮਾੜਾ ਕਿਵੇਂ ਕਹੂਗੀ ਮੰਮੀ, ਉਹੋ ਜਿਹਾ ਸੁਣ ਲੂਗੀ ਫਿਰ।
ਲੈ ਸੁਣ ਲੂ ਨਾ, ਤੁਸੀਂ ਐ ਲੜੋਗੀਆਂ, ਤੁਹਾਡਾ ਆਂਢ ਗੁਆਂਢ ਸੁਣੂਗਾ, ਕੀ ਕਹਿਣਗੀਆਂ? ਲੈ ਫਲਾਨੇ ਦੀਆਂ ਨੂੰਹਾਂ, ਫਲਾਨੇ ਦੀਆਂ ਧੀਆਂ, ਦੇਖ ਕਿਵੇਂ ਬੋਲਦੀਆਂ ਹੈਂ, ਸਹੁਰਿਆਂ ਦੇ ਤੇ ਪੇਕਿਆਂ ਦਾ ਨਾਂ ਬਦਨਾਮ ਹੁੰਦਾ ਹੈ।
ਮੰਮ- ਮੰਮੀ, ਲੜਾਈ ਵਾਲੀ ਗੱਲਾਂ ਮੈਂ ਨਹੀਂ ਕਰਦੀ, ਮਨਿੰਦਰ ਕਰਦੀ ਹੈ, ਉਹ ਲੜਾਈ ਭਾਲਦੀ ਹੈ ਗੱਲ ਗੱਲ ਤੇ।
ਅੱਛਾ ਚੱਲ ਭਾਈ, ਤੂੰ ਤਾਂ ਹੁਣ ਮਨਿੰਦਰ ਕਨੀ ਸਾਰੀ ਗੱਲ ਮਨਿੰਦਰ ਤੇ ਢਾਲਦਾ ਨਹੀਂ ਹੈ, ਮਨਿੰਦਰ ਨੇ ਐ ਕੀਤਾ, ਮਨਿੰਦਰ ਨੇ ਐ ਕੀਤਾ। ਚੱਲ ਕੋਈ ਨਾ, ਮਰਜ਼ੀ ਹੈ ਤੇਰੀ।
ਕਰਦੀ ਜਦੋਂ ਕਰਦੀ ਉਹ ਮੰਮੀ, ਇਹਦੇ ਵਿੱਚ ਮਰਜ਼ੀ ਕੀ ਹੈ ਮੇਰੀ?
ਹਾਂ
ਤੁਸੀਂ ਮਨਿੰਦਰ ਦੀ ਸਾਈਡ ਲੈਂਦੇ ਹੋ।
ਨਾ ਤੇਰੀ ਸੱਸ ਨਾ ਅੱਛਾ, ਮਨਿੰਦਰ ਤੇਰੇ ਨਾਲ ਐ ਕਰਦੇ, ਫਿਰ ਤੇਰੀ ਸੱਸ ਨਹੀਂ ਕਹਿੰਦੀ ਕੁਛ?
ਮੰਮੀ ਵਿਚਾਰੀ ਕੀ ਕਵੇ, ਇਹ ਕਿਹੜਾ ਸੁਣਦੀ ਆ।
ਨਾ ਵਿਚਾਰੀ, ਵਿਚਾਰੀ ਨੂੰ ਉਹਨੂੰ ਕੀ ਹੋਇਆ? ਹਾਂ ਮੰਮੀ ਵਿਚਾਰੀ ਕੀ ਕਹੇ, ਗੱਲਾਂ ਦੇਖ ਲੈ ਕਰਦੀ ਐ।
ਉਹ ਤੁਸੀਂ ਇੰਨਾ ਕਾਹਤੋਂ ਬੋਲੀ ਜਾਂਦੇ ਹੋ, ਕੀ ਹੋ ਗਿਆ?
ਹੂੰ
ਕਿ ਮਨਿੰਦਰ ਨੇ ਕੁਛ ਕਹਿਤਾ?
ਮੈਂ ਮਨਿੰਦਰ ਨੇ ਵਿਚਾਰੀ ਨੇ ਕੀ ਕਹਿਣਾ ਸੀ ਸਾਨੂੰ ਦੱਸ? ਮਨਿੰਦਰ ਨਾਲ ਕੋਈ ਗੱਲਬਾਤ ਕੀਤੀ ਹੈ? ਤੇਰੇ ਸਾਹਮਣੇ ਹੀ ਅਸੀਂ ਤਾਂ ਗਏ ਆ, ਸਾਹਮਣੇ ਤੇਰੇ ਆਏ ਆ, ਉਹਨੇ ਸਾਨੂੰ ਕੀ ਕਹਿਤਾ?
ਨਾ ਨਾ ਨਾ, ਮੈਂ ਕਿਹਾ ਕੀ ਪਤਾ ਅੱਗੇ ਪਿੱਛੋਂ ਕਰ ਲਈ ਹੋਵੇ ਮਨਿੰਦਰ ਨਾਲ ਗੱਲ, ਐਵੇਂ ਭਰਤਾ ਹੋਣਾ ਉਹਨੇ, ਤਾਂ ਹੀ ਤੁਸੀਂ ਐਂ ਬੋਲੀ ਜਾਂਦੇ ਹੋ।
ਨਹੀਂ ਕਮਲੀ, ਐਡੀ ਨਾ ਮਾੜੀ ਸੋਚ ਨਹੀਂ ਸੋਚਣੀ ਚਾਹੀਦੀ, ਠੀਕ ਹੈ? ਦੋਵੇਂ ਭੈਣਾਂ ਰਲ ਕੇ ਰਿਹਾ ਕਰੋ।
ਹਾਂ ਮੰਮੀ।
ਤੇਰੀ ਸੱਸ ਨੂੰ ਤਾਂ ਨਹੀਂ ਅਕਲ।
ਆਹੋ ਆਹੋ, ਮਨਿੰਦਰ ਨੂੰ ਕਿਹੜਾ ਅਕਲ ਹੈਗੀ ਆ, ਉਹਨੂੰ ਸੋਚਣਾ ਚਾਹੀਦਾ ਵੀ ਰਲ ਕੇ ਰਹਿਣਾ ਅਸੀਂ।
ਲੈ ਦੱਸ, ਰਲ ਕੇ ਰਹੋਗੀਆਂ ਤਾਂ ਸ਼ਾਬਾਸ਼ ਹੈ ਤੁਹਾਡੀ। ਮਨਿੰਦਰ ਨਾਲ ਕੇ ਮੈਂ ਸਾਨੂੰ ਤਾਂ ਗੱਲ ਨਹੀਂ ਦੱਸੀ ਕੋਈ ਪਹਿਲਾਂ ਵੀ ਅਸੀਂ ਅੱਡ ਹੋਣਾ ਜਾਂ ਕਿਵੇਂ ਆ। ਆ ਹੁਣ ਤੂੰ ਦੱਸਦੀ ਆ ਵੀ ਅੱਡ ਹੋ ਗਏ, ਰੋਟੀ ਬਣਾ ਅੱਡ ਕਰ ਲਈ ਅਸੀਂ।
ਗੱਲ ਦਾ ਤਾਂ ਮੰਮੀ ਸਾਨੂੰ ਵੀ ਨਹੀਂ ਪਤਾ ਸੀ, ਇਹ ਤਾਂ ਆਪ ਹੀ ਆਪਦੀ ਮਰਜ਼ੀ ਚਲਾਉਂਦੀ ਐ। ਮੈਂ ਗਈ ਰਸੋਈ 'ਚ, ਬਸ ਕਹਿੰਦੀ ਬਸ ਅੱਜ ਤੋਂ ਬਾਅਦ ਆਪਣੀ ਰਸੋਈ ਅੱਡ ਅੱਡ ਆ, ਤੂੰ ਆਪਦਾ ਕੰਮ ਕਰਨਾ, ਮੈਂ ਆਪਦਾ ਕੰਮ ਕਰਨਾ।
ਚੱਲ ਭਾਈ ਮਰਜ਼ੀ ਹੈ, ਚੱਲ ਚੰਗਾ, ਕੋਈ ਗੱਲ ਨੀ। ਇਧਰੋਂ ਵਿਹਲੇ ਹੋ ਜਾ ਹੁਣ ਕਣਕ ਕੁਣਕ ਜੀ ਕੱਢ ਕੇ, ਫਿਰ ਕਾਲਾ ਆ ਜਾਊਗਾ, ਲੈ ਜੂ ਤੈਨੂੰ, ਚਾਰ ਦਿਨ ਲਾ ਜੂ ਮੇਰੇ ਕੋਲ।
ਹੂੰ। ਚੰਗਾ ਮੰਮੀ।
ਹਾਂ ਠੀਕ ਹੈ, ਐਵੇਂ ਨੀ ਸਾਰਾ ਦਿਨ ਉਹ ਕਰੀ ਜਾਂਦਾ ਕਲੇਸ਼, ਰਲ ਕੇ ਰਿਹਾ ਕਰੋ।
ਠੀਕ। ਹਾਂ ਹਾਂ, ਰਲ ਕੇ ਰਹਿੰਦੇ ਹਾਂ। ਤੇ ਤੁਸੀਂ ਵੀ ਐਵੇਂ ਫੋਨ ਫੋਨ ਨਾ ਕਰਿਓ ਮਨਿੰਦਰ ਨੂੰ, ਨਾ ਹੀ ਬੁਲਾਉਣਾ ਉਹਨੂੰ, ਬਸ ਮਤਲਬ ਤੱਕ ਬੁਲਾਉਣਾ ਵੀ ਹਾਂ ਜੇ ਘਰੇ ਆ ਗਏ ਠੀਕ ਹੈ ਬੁਲਾ ਲਿਆ, ਫਾਲਤੂ ਨਹੀਂ ਬੁਲਾਉਣਾ।
ਪੁੱਤ ਮੇਰੀ ਗੱਲ ਸੁਣ, ਸਾਨੂੰ ਤਾਂ ਦੋਵੇਂ ਇੱਕੋ ਜਿਹੀਆਂ, ਅਸੀਂ ਨੀ ਫਰਕ ਕਰ ਸਕਦੇ ਨਾ ਮਨਿੰਦਰ ਨਾਲ ਤੇ ਨਾ ਤੇਰੇ ਨਾਲ, ਨਾ ਤੇਰੀ ਸੱਸ ਨੂੰ ਅਸੀਂ ਕੁਝ ਕਹਿ ਸਕਦੇ ਹਾਂ।
ਨਾ ਮੰਮੀ, ਉਹ ਕੀ ਤੁਹਾਡੀ ਸਕੀ ਹੈ ਜਿਹੜਾ ਐਂ ਕਰਦੇ ਮਨਿੰਦਰ ਨੂੰ ਨਹੀਂ ਕੁਝ ਕਹਿ ਸਕਦੇ?
ਪੁੱਤ ਸਕਿਆਂ ਦੀ ਗੱਲ ਨਹੀਂ ਹੁੰਦੀ ਇਹ, ਜਿਹੜੀਆਂ ਦਰਾਣੀਆਂ ਜਠਾਣੀਆਂ ਹੁੰਦੀਆਂ ਨਾ, ਮਾਂ ਪਿਓ ਨੂੰ ਇੱਕੋ ਜਿਹੀ ਹੁੰਦੀਆਂ।
ਚੱਲ ਚੰਗਾ ਮੰਮੀ, ਤੁਸੀਂ ਤਾਂ ਹੀ ਕਹਿਣਾ ਹੁੰਦਾ।
ਚੱਲ ਹਾਂ ਚੰਗਾ ਪੁੱਤ, ਠੀਕ ਹੈ।
ਠੀਕ ਹੈ। ਲੈ, ਮਨਿੰਦਰ ਮਨਿੰਦਰ ਕਰਦੀ ਰਹਿੰਦੀ ਮੇਰੀ ਮਾਂ ਵੀ, ਪਤਾ ਨਹੀਂ ਕੀ ਕੀਤਾ ਇਹੋ ਜਿਹਾ ਨੇ।
ਲੈ ਪੁੱਤ ਕੱਟ ਦੇ।
ਕੀ ਕਹਿੰਦੀ ਬੇਬੇ?
ਕਹਿਣਾ ਕੀ ਹੈ, ਕਹਿੰਦੀ ਹੈ ਕਿ ਮਨਿੰਦਰ ਨੇ ਕਿ ਰੋਟੀ ਟੁੱਕ ਅੱਡ ਕਰ ਲਿਆ ਕਿ।
ਕਿਉਂ, ਇਹੋ ਜਿਹਾ ਕੀ ਹੋ ਗਿਆ ਰੋਟੀ ਟੁੱਕ ਅੱਡ ਕਰਨ ਵਾਲਾ?
ਕੀ ਪਤਾ, ਕਹਿੰਦੀ ਇਸੇ ਨੇ ਕਰਵਾਇਆ, ਕਹਿੰਦੀ ਮੈਂ ਰੋਟੀਆਂ ਅੱਡ ਬਣਵਾਉਣੀ ਐ ਤੇ ਇਹ ਅੱਡ ਬਣਾਉਂਦੀ ਆ ਆਪਦੀਆਂ।
ਉਹ ਬੇਬੇ ਜ਼ਰੂਰ ਇਸੇ ਨੇ ਜਲੂਸ ਕੱਢਿਆ ਹੋਊਗਾ ਹੈ।
ਹੂੰ
ਨਹੀਂ ਮਨਿੰਦਰ ਦਾ ਤਾਂ ਤੈਨੂੰ ਪਤਾ ਹੀ ਆ, ਉਹਦਾ ਤਾਂ ਸੁਭਾਅ ਹੀ ਨਹੀਂ ਹੈਗਾ ਇਹੋ ਜਿਹਾ ਲੜਨ ਭਿੜਨ ਵਾਲਾ।
ਮਨਿੰਦਰ ਦਾ ਤਾਂ ਪਤਾ ਹੀ ਐ, ਇਹਨੇ ਸੱਸ ਨੇ ਉਂਗਲ ਲਾਤੀ ਹੂ ਵੀ ਤੂੰ ਰੋਟੀ ਆਪਣੀ ਅੱਡ ਬਣਾ ਲੈ, ਸੱਸ ਇਹਦੇ ਕੰਨੀ ਐ।
ਉਹ ਬਸ ਫਿਰ ਉਹੀ ਗੱਲ ਆ, ਬਸ ਚੱਕ ਹੀ ਉੱਥੋਂ ਦਿੱਤੀ ਜਾਂਦੀ ਆ ਉਹਨੂੰ।
ਹਾਂ ਦੱਸ ਨਾ ਕਮਲੀਏ ਵੀ ਤੂੰ, ਮੈਂ ਉਹਨੂੰ ਐ ਕਿਹਾ ਵੀ ਅੱਡ ਇਕੱਠੇ ਚੰਗੇ ਹੁੰਦੇ ਹੋ ਕਿ ਨਾ ਅੱਡੋ ਅੱਡੀ ਚੰਗੇ ਹੋ ਤੁਸੀਂ?
ਉਹ ਬੇਬੇ ਐਵੇਂ ਜਲੂਸ ਕੱਢੀ ਜਾਂਦੇ, ਨਾਲੇ ਆਂਢ ਗੁਆਂਢ ਹਸਾਉਂਦੀਆਂ।
ਹੂੰ ਨਾ ਪਿੰਡ 'ਚ ਪਤਾ ਲੱਗੂ ਵੀ ਉਹਦੀਆਂ ਨੂੰਹਾਂ ਅੱਡ ਹੋ ਗਈਆਂ, ਫਿਰ ਕੀ ਉਹਨੂੰ ਸ਼ਾਬਾਸ਼ੇ ਦੇਣਗੇ ਲੋਕ?
ਨਹੀਂ ਤੇ ਜਦੋਂ ਰੋਟੀ ਟੋਕੀ ਅੱਡ ਕਰ ਲਿਆ ਕਿਆ ਤੁਸੀਂ, ਤੇ ਫਿਰ ਕਹੇ ਇੱਕ ਜਣਾ ਇੱਥੇ ਰਹਿ ਪੈਂਦਾ, ਇੱਕ ਉੱਥੇ ਖੇਤ ਵਾਲੇ ਘਰੇ ਰਹਿ ਪਊ, ਨਾਲੇ ਇੱਕ ਚੁੱਲ੍ਹੇ ਤੇ ਹਿਣਕਦੇ ਹੋ ਕਿਆ ਫਿਰ।
ਹਾਂ ਆ ਦੇਖ ਲੈ ਆ ਕਿ ਉੱਥੇ ਤਾਂ ਮੇਰਾ ਜੀ ਨਹੀਂ ਲੱਗਿਆ, ਐਡਾ ਵੱਡਾ ਘਰ ਸੀ ਉਹ, ਇੰਨਾ ਵਧੀਆ ਸੀ।
ਉਹ ਬੇਬੇ ਚੁਗਲੀਆਂ ਨਹੀਂ ਕਰਨ ਨੂੰ ਮਿਲਦਾ ਉੱਥੇ ਆਂਢ ਗੁਆਂਢ 'ਚ ਹੈ।
ਹਾਂ ਗੱਲ ਤਾਂ ਉਹੀ ਹੈ। ਹਾਂ
ਇੱਥੇ ਲੋਕਾਂ ਦੀਆਂ ਕਰਨੀਆਂ ਜਿਹੜੀਆਂ ਆਪਦੇ ਘਰ ਦੇ ਪਰਦੇ ਦੱਸਣੇ ਆ ਜਾ ਕੇ ਲੋਕਾਂ ਨੂੰ।
ਦੱਸ ਕਰੀ ਜਾਂਦੀ ਆਪਦੀਆਂ ਨੂੰਹਾਂ ਦੇ ਕਰੀ ਜਾਂਦੀ ਹੈ ਲੋਕਾਂ ਕੋਲੇ, ਕੱਲ ਨੂੰ ਸਰੀਕਣੀਆਂ ਇਹੀ ਇਹਨੂੰ ਮਿਹਣੇ ਦੇਣਗੀਆਂ।
ਓਏ ਉਹੀ ਤਾਂ ਗੱਲ ਆ।
ਹਾਂ ਵੀ ਤੂੰ ਕੀ ਬੋਲਣ ਨੂੰ ਮਰਦੀਆਂ, ਤੇਰੀਆਂ ਨੂੰਹਾਂ ਤਾਂ ਐਂ ਕਰਦੀਆਂ ਤੇਰੇ ਨਾਲ।
ਤਾਂ ਮੈਂ ਤਾਂ ਤੈਨੂੰ ਐਂ ਕਹਿਣਾ, ਬਰਿਆ ਤਰਿਆ ਕੇ ਨਾ ਫਿਰ ਆਪਾਂ ਹਰਪ੍ਰੀਤ ਨੂੰ ਇੱਥੇ ਲਿਆ ਕੇ ਹੈਂ ਫੇਰ ਸਮਝਾਉਂਗਾ ਉਹਨੂੰ ਮੈਂ ਬਾਹ ਕੇ ਨਾ ਕੱਲੀ ਨੂੰ, ਫੇਰ ਉਹਦੇ ਦਿਮਾਗ 'ਚ ਪਾਊਂ ਗੱਲ ਵੀ ਨਹੀਂ ਇੰਨੀ ਅਕਲ ਦੀ ਮੋਟੀ ਆ ਹੈ ਵੀ ਉਹਦੇ ਤਾਂ ਵਿਚਾਰੀ ਦੇ ਪਹਿਲਾਂ ਨਹੀਂ ਕੋਈ ਮਗਰ ਮੂਹਰੇ, ਦੂਜਾ ਉਹਨਾਂ ਨੇ ਦੇਣਾ ਕਿਹਨੂੰ ਆ ਜੇ ਤੁਸੀਂ ਕਮਾਈ ਕਰਦਾ, ਉਹ ਆਪਣਾ ਕੁਲਦੀਪ ਡਿਊਟੀ ਕਰਦਾ ਹੈ, ਉਹ ਪੈਸੇ ਧੇਲਾ ਲਿਆਉਂਦਾ, ਉਹ ਵੀ ਤਾਂ ਘਰੇ ਹੀ ਲਿਆਉਂਦਾ ਹੈ।
ਠੀਕ ਹੈ ਪੁੱਤ, ਐਂ ਕਰ ਲੈ ਫਿਰ। ਹਾਂ ਤੂੰ ਵਗ ਜੀ ਭਾਈ, ਲੈ ਆਈ ਉਹਨੂੰ। ਕਰੀ ਦਿੰਦਾ ਹੈ ਸਾਰਾ ਕੁਛ ਹੀ।
ਤੇ ਉਹਨਾਂ ਦੇ ਕਿਹੜਾ ਆਇਆ ਵੀ ਚੱਲ ਕੋਈ ਮੁੰਡਾ ਗਾ ਭਾਈ ਅਗਲਾ ਦਾ ਅੱਡ ਜੋੜੀ ਜਾਂਦਾ, ਉਹ ਕੱਲੀ ਜਵਾਖੜੀ ਆ ਵੀ ਤੁਸੀਂ ਵਿਆਹ ਕੇ ਤੋਰ ਦਿਓਗੇ ਉਹਨੂੰ, ਜੇ ਕੋਈ ਤੁਹਾਡੇ ਸਵੇਰ ਨੂੰ ਜਵਾਕ ਚੱਲਾ ਸੋਡਾ ਹੀ ਬਣਦਾ, ਇੰਨੀ ਤਾਂ ਅਕਲ ਨਹੀਂ।
ਹਾਂ ਹਾਂ ਉਹ ਤਾਂ ਸੋਚਦੀ ਨਹੀਂ ਵੀ ਚੱਲ ਮੇਰੀ ਪੋਤੀ ਇੱਕ ਮੇਰੀ ਪੋਤੀ ਹੈ, ਮੈਂ ਉਹਦਾ ਬਣਾਵਾਂ ਕੁਛ, ਉਹ ਨਹੀਂ ਨਾ ਸੋਚਦੀ।
ਓਏ ਉਹ ਉਹ ਬੇਬੇ ਬਸ ਅਕਲ ਦੇ ਘਾਟੇ ਆ ਇਹਨਾਂ ਨੂੰ।
ਹਾਂ
ਚੱਲ ਕੋਈ ਨਹੀਂ, ਜਾ ਤੂੰ ਚਾਹ ਕਰ ਘੁੱਟ, ਸਿਰ ਉੱਠ ਖੜਿਆ ਮੇਰਾ ਤਾਂ ਹੈ।
ਚਾਹ ਕਰਦੀ ਆ ਮੈਂ ਤਾਂ ਫਿਕਰ ਹੋ ਗਿਆ ਭਾਈ ਉਹਦਾ।
ਉਹਨੇ ਤਾਂ ਠੰਡੀ ਜੀ ਚਾਹ ਫੜਾਤੀ, ਪਤਾ ਨਹੀਂ ਕਿੱਥੋਂ ਲਿਆ ਕੇ, ਬਾਲਾ ਵੀ ਨਹੀਂ ਦਬਾਇਆ ਦੁੱਧ ਪਾ ਕੇ।
ਹਾਂ ਚਾਹ ਵੀ ਮੱਚ ਸੜ ਕੇ ਬਣਾਈ ਸੀ ਉਹਨੇ। ਮੇਰਾ ਤਾਂ ਨਾ ਹੁਣ ਜਮੀ ਨਹੀਂ ਜਾਣ ਨੂੰ ਜੀ ਕਰਦਾ ਇਹ ਹਰਪ੍ਰੀਤ ਕੋਲੇ, ਉਹੀ ਫਿਕਰ।
ਉਹ ਚੱਲ ਆਏ ਆ ਮਨਿੰਦਰ ਦੇ ਮੂੰਹ ਨੂੰ ਵਗ ਜਾਂਦੇ ਆ ਵੀ ਚੱਲ ਉਹਨੂੰ ਆਏ ਹੋ ਜਾਂਦਾ ਵੀ ਚੱਲ ਕੋਈ ਆਉਂਦਾ ਜਾਂਦਾ।
ਹਾਂ
ਨਾਲੇ ਇੱਥੋਂ ਦੇਖ ਲਈ ਜੇ ਕੋਈ ਖਾਣ ਨੂੰ ਪਿਆ ਹੋਇਆ ਫਰਿੱਜ 'ਚ ਤਾਂ ਲਿਆ ਦੀ।
ਲਿਆਉਣੀ ਹੈ।
ਮਨਿੰਦਰ,
ਹਾਂਜੀ।
ਉਹ ਟੀਫਨ ਦੇ ਦਿੰਦੇ ਮੈਨੂੰ ਯਾਰ।
ਉਹ ਤਾਂ ਰੱਖਤਾ ਗੱਡੀ 'ਚ ਮੈਂ।
ਅੱਛਾ।
ਬਸ ਜਾਂਦੇ ਸੀ ਡਿਊਟੀ ਹੁਣ?
ਹਾਂ, ਨਾਲੇ ਐਂ ਕਰੀ, ਮੇਰੀ ਯੂਨੀਫਾਰਮ ਈਜੀ ਪਾ ਕੇ ਧੋ ਦੀ ਚੰਗਾ, ਅੱਜ ਸੈਟਰਡੇ, ਅੱਜ ਫਿਰ ਮੈਂ ਸਿਵਲ 'ਚ ਹੀ ਚੱਲਦਾ।
ਹੂੰ। ਠੀਕ ਹੈ ਜੀ। ਇੱਕ ਮੈਂ ਹੋਰ ਗੱਲ ਕਰਦੀ ਸੀ।
ਹਾਂ ਦੱਸੋ।
ਤੁਸ- ਤੁਸੀਂ ਮੈਨੂੰ ਕਿਹਾ ਸੀ ਨਾ ਵੀ ਕੰਮ ਕਾਰ ਅੱਡ ਕਰ ਲਾ ਆਪਦੇ।
ਹੂੰ।
ਮੈਂ ਕਰ ਤਾਂ ਲਈ, ਹੁਣ ਰਸੋਈ 'ਚ ਦੋ ਚੁੱਲ੍ਹੇ ਆ, ਮੈਨੂੰ ਤਾਂ ਜਮਾਂ ਹੀ ਚੰਗਾ ਨਹੀਂ ਲੱਗਦਾ।
ਉਹ ਯਾਰ ਦੋ ਚੁੱਲ੍ਹੇ ਆ ਜਾਂ ਤਿੰਨ ਆ ਗਏ, ਜਿਹੜੀ ਗੱਲ ਕਹੀ ਆ ਉੱਥੇ ਤਾਂ ਰਹਿਣਾ ਤੂੰ।
ਮੈਂ ਤਾਂ ਉਸ ਗੱਲ ਤੇ ਹੈਗੀ ਆ, ਪਰ ਮੰਮੀ ਨੂੰ ਵੀ ਇਸ ਗੱਲ ਦਾ ਬੁਰਾ ਲੱਗਦਾ ਨਾ। ਹੁਣ ਹਰਪ੍ਰੀਤ ਆਪਦੇ ਅੱਡ ਕੰਮ ਕਰਦੀ ਆ, ਮੈਂ ਆਪਦੇ ਅੱਡ ਕੰਮ ਕਰਦੀ ਆ।
ਉਹ ਬੁਰਾ ਤਾਂ ਐਂ ਤਾਂ ਆਪਾਂ ਨੂੰ ਦੇਖ ਕੇ ਸਾਰੀ ਦੁਨੀਆ ਨੂੰ ਲੱਗੀ ਜਾਂਦਾ, ਫਿਰ ਤੂੰ ਸਾਰਿਆਂ ਦੇ ਘਰੇ ਜਾ ਕੇ ਸਿਰੀ ਰਲ ਜਾਏਂਗੀ, ਮੈਨੂੰ ਐਂ ਦੱਸ।
ਤੁਸੀਂ ਪੁੱਠਾ ਕਾਹਤੋਂ ਚੱਲਦੇ ਹੁੰਦੇ? ਮੈਂ ਗੱਲ ਆਪਣੇ ਘਰ ਦੀ ਕਰੀ ਜਾਂਦੀ ਆ।
ਉਹ ਘਰ ਦੀ ਤਾਂ ਕਰੀ ਜਾਨੀ ਆ, ਤੈਨੂੰ ਮੈਂ ਪੋਲੀ ਹੁੰਦੀ ਦਿਖਾ ਦੂੰਗਾ ਹੱਥ ਨੂੰ ਇੱਥੇ। ਜਿਹੜੇ ਹਿਸਾਬ ਨਾਲ ਤੈਨੂੰ ਗੱਲ ਕਹੀ ਆ, ਚੱਲ ਤਾਂ ਸਹੀ, ਫਰਕ ਤਾਂ ਕਿੰਨਾ ਪੈਂਦਾ ਹੀ ਜਾਂਦਾ ਹੁਣੀ।
ਫਰਕ ਤਾਂ ਕੀ ਪੈਂਦਾ, ਸਗੋਂ ਹੋਰ ਗੁੱਸੇ ਹੁੰਦੇ ਜਾਂਦੇ ਆ ਮੇਰੇ ਨਾਲ ਤਾਂ।
ਉਹ ਗੁੱਸੇ ਤਾਂ ਹੋਊਗੀ, ਕਿੱਥੇ ਉਹ ਪਲਾਥੀ ਮਾਰ ਕੇ ਬੈਠੀ ਰਹਿੰਦੀ ਸੀ, ਹੁਣ ਉਹਨੂੰ ਕੰਮ ਕਰਨਾ ਪੈਂਦਾ, ਅੰਗ ਹਿਲਾਉਣਾ ਪੈਂਦਾ। ਹੈਂ, ਗੁੱਸਾ ਤਾਂ ਆਉਂਦਾ ਹੀ ਹੁੰਦਾ।
ਗੁੱਸਾ ਤਾਂ ਆਉਂਦਾ, ਪਰ ਇਹ ਹਰਪ੍ਰੀਤ ਨੂੰ ਚਾਹੀਦਾ ਨਾ।
ਉਹ ਯਾਰ ਹਰਪ੍ਰੀਤ ਨੂੰ ਚੰਬਲਾਇਆ ਕਿਹਨੇ ਆ? ਮੰਮੀ ਨੇ ਆ।
ਹਾਂ ਇਹ ਵੀ ਆ। ਹਾਂ,
ਜੇ ਉਹਨੂੰ ਸਮਝਾਇਆ ਹੁੰਦਾ ਆਉਂਦੀ ਨਹੀਂ, ਉਹਦੇ ਨਾਲ ਹੱਥ ਪਾ ਕੇ ਰੱਖੀ ਹੁੰਦੀ ਕਿਸੇ ਗੱਲ ਤੇ, ਫਿਰ ਉਹ ਵੀ ਸਮਝਦੀ ਨਾ ਵੀ ਮੇਰਾ ਘਰ ਆ। ਉਹਨੂੰ ਤਾਂ ਐਂ ਹੁਣ ਮੈਂ ਬਗਾਨਾ ਹੈਗਾ ਬਸ।
ਜਦੋਂ ਆਈ ਸੀ ਉਹ ਤਾਂ ਵਧੀਆ ਰਹਿੰਦੀ ਸੀ, ਆ ਮੰਮੀ ਨੇ ਦੇ ਦੇ ਚੱਕਾ ਨਾ ਉਹਨੂੰ ਐ ਵਿਗਾੜਤਾ ਜਮਾਂ।
ਹਾਂ, ਫਿਰ ਔਖੀ ਵੀ ਹੁਣ ਮੰਮੀ ਹੋਊਗੀ।
ਹੁੰਦੀ ਆ ਔਖੀ ਹੁਣ ਕੰਮ ਵੇਲੇ।
ਕੇਰਾਂ ਦੇਣੇ ਆਪਾਂ ਕਿਹੜਾ ਉਹਨਾਂ ਨਾਲ ਕੋਈ ਵਿਤਕਰਾ ਕਰਦੇ ਆ।
ਉਹੀ ਤਾਂ ਗੱਲ, ਆਪਾਂ ਕਿਹੜਾ ਅੱਡ ਹੋਣਾ ਉਹਨਾਂ ਨਾਲੋਂ।
ਹਾਂ ਫਿਰ।
ਪਰ ਮੈਂ ਐ ਸੋਚਦੀ ਕਦੇ ਹਰਪ੍ਰੀਤ ਇਹ ਗੱਲ ਨਾ ਮੰਮੀ ਦੇ ਮਨ 'ਚ ਭਰ ਦੇ ਨਾ ਵੀ ਅੱਡ ਹੋਣ ਨੂੰ ਫਿਰਦੇ, ਕਿਤੇ ਆਪਾਂ ਨੂੰ ਅੱਡ ਕਰ ਦੇਣ।
ਤੇ ਫਿਰ ਆਪਣਾ ਹੀ ਕਰ ਦੇਣਗੇ, ਅੱਡ ਕਰ ਦੇਣਗੇ ਤਾਂ ਹੋ ਜਾਂਗੇ ਆਪਾਂ ਕੇਰਾਂ।
ਚੰਗੇ ਲੱਗਦੇ ਇੰਨੇ ਟਾਈਮ ਦੇ ਇਕੱਠੇ ਰਹਿੰਦੇ, ਹੁਣ ਅੱਡ ਹੋ ਜਾਂਗੇ ਹੈ।
ਮਨਿੰਦਰ, ਮੈਂ ਨਾ ਤੈਨੂੰ ਸਾਰਾ ਕੁਝ ਸੈੱਟ ਹੁੰਦਾ ਦਿਖਾ ਦੂੰ, ਤੂੰ ਐਵੇਂ ਬਾਹਲੀ ਫਿਕਰ ਨਾ ਕਰਿਆ ਕਰ। ਮਾੜੀ ਮਾੜੀ ਗੱਲ ਦੀ ਟੈਨਸ਼ਨ ਲਈ ਜਾਂਦੀ ਰਹਿੰਦੀ ਆ ਯਾਰ ਤੂੰ।
ਫਿਕਰ ਤਾਂ ਹੁੰਦੀ ਆ, ਕਿਸੇ ਨੇ ਕਿਸੇ ਨੂੰ ਕੁਝ ਨਹੀਂ ਕਹਿਣਾ, ਸਾਰੇ ਮੈਨੂੰ ਹੀ ਗਲਤ ਸਮਝਣਗੇ, ਉਹ ਤਾਂ ਪਹਿਲਾਂ ਹੀ ਗਲਤ ਸਮਝਦੇ ਆ।
ਉਹ ਜੇ ਤੂੰ ਬਾਹਲੀ ਚੰਗੀ ਬਣੇਗੀ ਫਿਰ ਕਿਹੜਾ ਤੈਨੂੰ ਮੈਡਲ ਦੇ ਦੇਣਗੇ ਇਹ, ਜਾਂ ਨਾਮ ਦਾ ਟਿੱਕਾ ਦੇ ਦੇਣਗੇ ਤੈਨੂੰ।
ਚਲ ਦੇਖ ਲਓ ਜਿਵੇਂ ਕਰਨਾ, ਬਾਅਦ ਚ ਮੇਰੇ ਨਾਲ ਨਾ ਲੜਿਓ।
ਉਹ ਮੈਂ ਤੇਰੇ ਨਾਲ ਕਿਉਂ ਲੜੂੰ, ਜਦੋਂ ਆਪਣੀ ਗੱਲ ਹੀ ਦੋਨਾਂ ਦੀ ਰਜਾਮੰਦੀ ਨਾਲ ਹੋਈ ਜਾਂਦੀ ਆ ਸਾਰੀ।
ਠੀਕ ਹੈ, ਚਲ ਤੁਸੀਂ ਜਾਵੜੋ ਡਿਊਟੀ ਤੇ, ਲੇਟ ਹੁੰਦੇ ਹੋਵੋਗੇ।
ਆਹੋ ਚੱਲ ਠੀਕ ਆ, ਚੰਗਾ ਚੱਲ, ਟਾਈਮ ਨਾਲ ਆਊਂਗਾ ਅੱਜ ਮੈਂ, ਫਿਰ ਸ਼ਾਮ ਨੂੰ ਚੱਲਦੇ ਆਪਾਂ।
ਹਾਂ, ਅੱਜ ਜਸਮੀਤ ਵਾਸਤੇ ਨਾ ਕੁਝ ਖਾਣ ਨੂੰ ਲੈ ਆਇਓ, ਉਹ ਬਾਈ ਬਾਈ ਦੁਕਾਨ ਤੇ ਭੱਜ ਜਾਂਦੀ ਆ।
ਨਾਲੇ ਜਸਮੀਤ ਨੂੰ ਕੱਪੜੇ ਦਵਾ ਲਿਆਵਾਂਗੇ, ਅੱਜ ਸ਼ਾਮ ਨੂੰ ਚੱਲਾਂਗੇ ਆਪਾਂ। ਚੰਗਾ ਚੰਗਾ ਚੱਲ।
ਠੀਕ ਹੈ, ਤੁਸੀਂ ਜਲਦੀ ਆ ਜਿਓ। ਠੀਕ ਹੈ ਜੀ।
ਮੰਮੀ ਮੈਨੂੰ ਮਾਫ ਕਰ ਦੇ, ਅੱਗੇ ਤੋਂ ਮੈਂ ਗਲਤੀ ਨਹੀਂ ਕਰਦੀ।
ਕੀ ਮੈਂ ਤੈਨੂੰ ਮਾਫ ਕਰਾਂ? ਤੂੰ ਤਾਂ ਆਪ ਉਹੀ ਕੁਛ ਕਰਨ ਲੱਗੀ ਜਿਹੜਾ ਕੁਛ ਮਨਿੰਦਰ ਕਰਦੀ ਸੀਗੀ।
ਚਲ ਮੰਮੀ ਹੁਣ ਨਹੀਂ ਕਰਦੀ, ਸੌਰੀ।
ਚੱਲ ਠੀਕ ਆ, ਕੋਈ ਨਹੀਂ, ਜਾ ਕਰ ਲੈ ਕੰਮ ਆਪਦਾ ਜਿਹੜਾ ਕਰਨਾ।
ਕੰਮ ਤਾਂ ਮੰਮੀ ਮੈਂ ਕਰ ਲੂੰਗੀ। ਮੈਂ ਤੁਹਾਨੂੰ ਐਂ ਪੁੱਛਦੀ ਸੀ, ਜਿਹੜੀ ਆਪਾਂ ਨੂੰ ਮਾਮੇ ਨੇ ਸਕੀਮ ਦੱਸੀ ਸੀ, ਉਹ ਆਪਾਂ ਕਦੋਂ ਵਰਤਾਂਗੇ?
ਕੋਈ ਗੱਲ ਨਹੀਂ, ਉਹ ਵੀ ਵਰਤਾਂਗੇ, ਕਿਉਂ ਟੈਨਸ਼ਨ ਲੈਣੀ ਹੈ?
ਨ- ਮੈਂ ਮੈਨੂੰ ਤਾਂ ਐਂ ਸੀ ਕਦੇ ਭੁੱਲ ਗਏ ਤੁਸੀਂ, ਮੁੜ ਕੇ ਗੱਲ ਹੀ ਨਹੀਂ ਕੀਤੀ।
ਧਿਆਨ ਚ ਆ ਮੇਰੇ ਸਾਰੀ ਗੱਲ।
ਭੁੱਲਦੀ ਭਲਦੀ ਕੋਈ ਨਹੀਂ, ਸਾਰਾ ਕੁਝ ਮੇਰੇ ਯਾਦ ਹੈ। ਤੂੰ ਬਸ ਐਂ ਕਰ, ਜਿਹੜੇ ਉਹ ਕੰਗਣ ਆਗੇ ਉਹ ਚੁੱਪ ਕਰਕੇ ਨਾ ਉਹਦੀ ਨਵਾਰੀ 'ਚ ਰੱਖ ਦੇ।
ਹੂੰ ਠੀਕ ਹੈ।
ਬਾਕੀ ਗੱਲ ਤੂੰ ਮੇਰੇ ਤੇ ਛੱਡ ਦੇ, ਬਸ ਆਹ ਕੰਮ ਕਰ ਦੇ। ਜਦੋਂ ਕੁਲਦੀਪ ਆ ਗਿਆ ਉਦੋਂ ਰੌਲਾ ਪਾਵਾਂਗੇ ਫਿਰ ਆਪਾਂ ਉੱਥੇ।
ਹਾਂ ਮੰਮੀ, ਗੱਲ ਤਾਂ ਤੁਹਾਡੀ ਸਹੀ ਆ। ਮੈਨੂੰ ਤਾਂ ਐਂ ਹੋਇਆ ਪਿਆ ਇਹ ਕਦੋਂ ਘਰੋਂ ਨਿਕਲੇ, ਮੈਨੂੰ ਤਾਂ ਬਾਹਲੀ ਭੈੜੀ ਲੱਗਦੀ ਹੈ। ਤੁਹਾਡੇ ਤੋਂ ਤੁਹਾਡਾ ਪੁੱਤ ਦੂਰ ਕਰੀ ਜਾਂਦੀ ਹੈ, ਮੇਰੇ ਤੋਂ ਮੇਰੇ ਮੰਮੀ ਤੇ ਭਰਾ ਦੂਰ ਕਰੀ ਜਾਂਦੀ ਹੈ।
ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਜਾ। ਜਿਹੜੀ ਮੈਂ ਤੈਨੂੰ ਸਕੀਮ ਕਹੀ ਹੈ ਬਸ ਇਹ ਲਾ ਦੇ, ਬਾਕੀ ਫਿਰ ਦੇਖੀ ਜਾਊ ਬਾਅਦ ਚ ਕੀ ਬਣਦਾ।
ਠੀਕ ਹੈ ਮੰਮੀ, ਬਸ ਮੈਂ ਤਾਂ ਜਿਵੇਂ ਤੁਸੀਂ ਕਹੀ ਜਾਓਗੇ ਉਵੇਂ ਹੀ ਕਰਨਾ।
ਤੂੰ ਫੇਰ ਉਹਦੇ ਮਗਰ ਲੱਗ ਜਾਏਂਗੀ ਦੀਦੀ ਦੀਦੀ ਕਰਨ।
ਨਹੀਂ ਨਹੀਂ ਮੰਮੀ, ਮੈਂ ਨਹੀਂ ਲੱਗਦੀ ਹੁਣ, ਮੈਂ ਤੁਹਾਨੂੰ ਦੱਸੀ ਤਾਂ ਜਾਂਦੀ ਹਾਂ, ਮੈਨੂੰ ਤਾਂ ਲੱਗਦੀ ਬਾਹਲੀ ਭੈੜੀ ਹੈ।
ਮੈਂ ਵੀ
ਗੱਲ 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 ਤੇ ਬੇਇੱਜ਼ਤੀ ਕਰਦੀ ਹੈ ਲੈ ਮੇਰੀ।
ਚੱਲ ਜਾ, ਚੱਲ ਕੋਈ ਨਹੀਂ, ਹੁਣ ਜਿਹੜੀ ਗੱਲ ਹੋ ਗਈ ਉਹ ਹੋ ਗਈ, ਠੀਕ ਹੈ ਨਾ? ਹੁਣ ਸੰਭਲ ਜਾ ਆਪਦਾ।
ਠੀਕ ਹੈ ਮੰਮੀ।
ਹੁਣ ਜਿਵੇਂ ਤੈਨੂੰ ਮੈਂ ਕਹੀ ਜਾਂਦੀ ਨਾ ਉਵੇਂ ਕਰ ਲਾ।
ਠੀਕ ਹੈ।
ਜਾ ਜਾ ਕੇ ਕਰ ਲੈ ਕੰਮ ਆਪਦਾ।
ਚੰਗਾ ਮੰਮੀ।